ਦੇਖੋ, ਅਗਰ ਪ੍ਰਵਾਸੀਆਂ ਦੀ ਗੱਲ ਕਰਨੀ ਆ ਤੇ ਫਿਰ ਤੁਸੀਂ ਇਹ ਗੱਲ ਕਰੋ ਵੀ ਆਪਣਾ ਚੀਫ ਸੈਕਟਰੀ ਕੌਣ ਆ, ਆਪਣਾ ਡੀਜੀਪੀ ਕੌਣ ਆ, ਇੱਥੋਂ ਤੱਕ ਵੀ ਡੀਫੈਕਟੋ ਸੀਐਮ ਕੌਣ ਆ। ਜਿੰਨੀਆਂ ਯੂਨੀਵਰਸਿਟੀਆਂ ਵਾ ਉਹਨਾਂ ਦੇ ਵਿੱਚ ਜਾ ਕੇ ਤੁਸੀਂ ਰੇਸ਼ੋ ਵੇਖ ਲਓ ਪੰਜਾਬੀਆਂ ਦੀ ਕਿੰਨੀ ਰਹਿ ਗਈ ਜਿਨ੍ਹਾਂ ਦੀ ਐਡਮਿਸ਼ਨਾਂ ਹੁੰਦੀਆਂ। ਉਸ ਤੋਂ ਅੱਗੇ ਜਿਹੜੇ ਪ੍ਰੋਫੈਸਰ ਪੜ੍ਹਾਉਣ ਵਾਲੇ ਆ ਉਹਨਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਕਿੰਨੀ ਰਹਿ ਗਈ। ਇਕੱਲੇ ਗੱਲਾਂ ਕਰਕੇ ਵੀ ਅੱਜ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ ਉਹਨਾਂ ਦਾ, ਆਧਾਰ ਕਾਰਡ ਉਹ ਹਿੰਦੁਸਤਾਨ ਸਰਕਾਰ ਨੇ ਬਣਾਉਣਾ, ਕਿਵੇਂ ਰੋਕ ਲੋਗੇ ਤੁਸੀਂ? ਪੰਜਾਬ ਅਸੈਂਬਲੀ ਕੋਲ ਕਿਹੜੀ ਤਾਕਤ ਰਹੂਗੀ ਆਧਾਰ ਕਾਰਡ ਰੋਕਣ ਦੀ? ਹੁਣ ਮੈਂ ਇਕੱਲਾ ਗੱਲਾਂ ਕਰੀ ਜਾਵਾਂ ਵੀ ਪ੍ਰਵਾਸੀ ਹੋਣੇ ਨਹੀਂ ਚਾਹੀਦੇ ਤੇ ਘਰੇ ਮੇਰੇ ਭਈਆ ਕੰਮ ਕਰਦਾ ਹੋਵੇ। ਲਈ ਇਹੋ ਜਿਹੇ ਲੀਡਰ ਆ, ਇਹਨਾਂ ਦੇ ਘਰਾਂ 'ਚ ਜਾ ਕੇ ਔਰ ਇਹਨਾਂ ਦੇ ਖੇਤਾਂ 'ਚ ਜਾ ਕੇ ਚੈੱਕ ਕਰ ਲਓ ਕੌਣ ਕੰਮ ਕਰਦਾ।
ਇਹ ਪ੍ਰਵਾਸੀਆਂ ਦੇ ਮੁੱਦੇ
ਸੁਖਪਾਲ ਸਿੰਘ ਖਹਿਰਾ ਜੀ ਜੋ ਕਹਿ ਰਹੇ ਆ ਉਹ ਇੱਕ ਸੰਜੀਦਗੀ ਵਾਲਾ ਤਰੀਕਾ ਵਾ, ਲੇਕਿਨ ਤੁਸੀਂ ਵੇਖੋ ਉਹ ਇੱਕ ਮਤਲਬ ਅਗਰ ਤਰੀਕਾ ਵਾ ਉਹਨੂੰ ਆਪਾਂ ਇੱਕ ਡੈਮੋਕ੍ਰੈਟਿਕ ਤਰੀਕਾ, ਆਹ ਤਰੀਕੇ ਨਾਲ ਜਾ ਕੇ ਕਿਸੇ ਕੋਈ ਉਹਨਾਂ ਨੂੰ ਕੁੱਟਣ ਮਾਰਨਾ ਸ਼ੁਰੂ ਕਰ ਰਿਹਾ, ਕੋਈ ਉਹਨਾਂ ਦੇ ਜਾ ਕੇ ਮਤਲਬ ਆਧਾਰ ਕਾਰਡ ਚੈੱਕ ਕਰ ਰਿਹਾ। ਸਾਡੇ ਰੋਪੜ 'ਚ ਫੈਕਟਰੀਆਂ ਵਾ, ਉਧਰ ਸਵਰਾਜ ਮਾਜ਼ਦਾ ਦੀ ਫੈਕਟਰੀ ਆ, ਉਹ ਅੱਜ ਓਵਰਟੇਕ ਕਰ ਲਈ, ਆਪਣਾ ਸੀਮੈਂਟ ਦੀ ਫੈਕਟਰੀ ਆ, ਉਹ ਅਡਾਨੀ ਨੇ ਓਵਰਟੇਕ ਕਰ ਲਈ। ਇੱਧਰ ਨੂੰ ਆਜੋ ਚੀਮਾ ਬੋਇਲਰ ਆ, ਇਹਦੇ ਵਿੱਚ ਜ਼ਿਆਦਾਤਰ ਪ੍ਰਵਾਸੀ ਹੀ ਕੰਮ ਕਰ ਰਹੇ ਆ। ਜਿਹੜੇ ਲੋਕ ਇਹਦਾ ਰਾਜਨੀਤਿਕ ਲਾਹਾ ਲੈਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕਰ ਰਿਹਾ ਵੀ ਤੁਸੀਂ ਇਹਦਾ ਰਾਜਨੀਤਿਕ ਲਾਹਾ ਨਾ ਲਓ। ਪੰਜਾਬ ਦੇ ਵਿੱਚ ਇਹੋ ਜਿਹੀ ਸੋਚ ਔਰ ਇਹੋ ਜਿਹੀ ਰਾਜਨੀਤੀ ਨਾ ਅੱਜ ਤੱਕ ਪਣਪੀ ਆ, ਨਾ ਅੱਜ ਤੱਕ ਹੋਈ ਆ ਔਰ ਨਾ ਹੀ ਹੋਣੀ ਚਾਹੀਦੀ ਆ। ਜਿਵੇਂ ਹਿਮਾਚਲ ਚ ਆਏ, ਕੀ ਹਿਮਾਚਲ ਚ ਜਾ ਕੇ ਕਈਆਂ ਨੇ ਜ਼ਮੀਨਾਂ ਨਹੀਂ ਲਿੱਤੀਆਂ, ਬੜੇ ਲੋਕਾਂ ਦੀ ਇਨਵੈਸਟਮੈਂਟਾਂ ਨਹੀਂ ਆਈਆਂ? ਕੀ ਆਪਣਾ ਕੀ ਕਹਿੰਦੇ ਜਿੱਥੇ ਜਿੱਥੇ ਬਾਕੀ ਜਗ੍ਹਾ ਉੱਥੇ ਇਨਵੈਸਟਮੈਂਟਾਂ ਨਹੀਂ ਹੋਈਆਂ, ਵੱਡੇ ਅਦਾਰੇ ਨਹੀਂ ਆ ਕੇ ਉੱਥੇ ਜ਼ਮੀਨਾਂ ਦੇ ਉੱਤੇ ਆਪਣਾ ਕੀ ਕਹਿੰਦੇ ਲੀਜ਼ਾਂ ਹੋਈਆਂ। ਮੁੱਦਾ ਹੈਗਾ ਵਾ ਜਿਹੜੀ ਆਪਣੀ ਰਿਸੋਰਸਸ ਘੱਟ ਰਹੀ ਆ ਔਰ ਇਕਨੋਮਿਕ ਸਪੇਸ ਘੱਟ ਰਹੀ ਆ, ਉਹਦੇ ਆਲਟਰਨੇਟ ਪੰਜਾਬ ਸਰਕਾਰ ਨੂੰ ਸਵਾਲ ਕਰਨ ਦੀ ਬਜਾਏ ਵੀ ਤੁਸੀਂ ਸਰਕਾਰੀ ਨੌਕਰੀਆਂ ਦੇ ਬਾਰ-ਬਾਰ 38 50,000 ਦੇਤੀ, 48,000 ਦੇਤੀ, ਇਹ ਦੱਸੋ ਵੀ ਸੂਬੇ 'ਚ ਬਾਕੀ ਨੌਕਰੀਆਂ ਕਿੱਥੇ ਪੈਦਾ ਹੋਈਆਂ? ਐਗਰੀਕਲਚਰ ਬੇਸਡ ਇੰਡਸਟਰੀ ਦੇ ਵਿੱਚੋਂ ਕੀ ਕੁਝ ਨਿਕਲਿਆ? ਹਮੇਸ਼ਾ ਤੁਸੀਂ ਵੇਖੋਗੇ ਗਰੀਬ ਆਦਮੀ ਜਿਹੜਾ ਵਾ ਉਹਨੂੰ ਉਹ ਜਾਂ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ, ਉਹਦੀ ਜਿਹੜੀ ਖਿਝ ਖੁੰਦਕ ਆ ਉਹ ਇਹੋ ਜਿਹੇ ਮੁੱਦਿਆਂ ਦੇ ਵਿੱਚ ਨਿਕਲਦੀ ਆ ਵੀ ਯਾਰ ਸ਼ਾਇਦ ਸਾਡੀ ਜਿਹੜੀ ਅੱਜ ਦੇ ਹਾਲਾਤਾਂ ਦਾ ਜ਼ਿੰਮੇਵਾਰ ਆ ਪ੍ਰਵਾਸੀ ਲੋਕ। ਅਗਰ ਤੁਸੀਂ ਕਹੋ ਨਾ ਕਲਚਰਲ ਦੀ ਗੱਲ ਆ ਜਾਂ ਅਗਰ ਤੁਸੀਂ ਕਹੋ ਸਾਡੇ ਸਪੇਸ ਦੀ ਗੱਲ ਆ, ਸਾਡੇ ਤਾਂ ਪੰਜਾਬੀ ਮੁੰਡੇ ਬਾਹਰ ਜਾ ਜਾ ਕੇ ਕੈਨੇਡਾ ਅਮਰੀਕਾ ਜਾ ਕੇ ਬਿਲਕੁਲ ਕੈਨੇਡਾ ਅਮਰੀਕਾ ਦੇ ਹੋ ਗਏ, ਉੱਥੇ ਕਲਚਰ ਕਿੱਥੇ ਗਏ? ਪੰਜਾਬੀ ਜਰਨਲਿਸਟ ਵੇਖ ਲਓ, ਪੰਜਾਬੀ ਰਾਈਟਰ ਵੇਖ ਲਓ, ਪੰਜਾਬੀ ਇੰਟੈਲੈਕਟ ਵੇਖ ਲਓ, ਪੰਜਾਬੀ ਪੰਜਾਬ ਦੇ ਵਿੱਚ ਤਾਂ ਉਹ ਕੰਮ ਹੀ ਨਹੀਂ ਕਰ ਰਹੇ। ਹੁਣ ਜਾ ਕੇ ਉਹ ਦਿੱਲੀ ਕੰਮ ਕਰਦਾ ਜਾਂ ਉਹ ਜਾ ਕੇ ਉਹ ਬੰਗਲੌਰ ਦੇ ਵਿੱਚ ਕੰਮ ਕਰਦਾ, IT city ਉਹ ਜਾ ਕੇ ਆਂਧਰਾ ਪ੍ਰਦੇਸ਼ ਤੇਲੰਗਾਨਾ 'ਚ ਕੰਮ ਕਰਦਾ। ਹੁਣ ਜਿਹੜਾ ਪਿੰਡ ਵਿੱਚ ਬੈਠਾ ਬੱਚਾ, ਜਿਹੜਾ ਇਕੱਠ ਵਾਲਾ ਬੱਚਾ ਵਾ ਜਾਂ ਜਿਹੜਾ ਇੰਸਟਾਗ੍ਰਾਮ ਵਾਲਾ ਬੱਚਾ ਵਾ, ਜਿਹੜਾ ਅੱਜ ਦੇ ਸਮੇਂ 'ਚ ਇੰਨਾ ਡੂੰਘਾਈ ਵਿੱਚ ਨਹੀਂ ਜਾਂਦਾ, ਉਹਨੂੰ ਤਾਂ ਵਾਕਿਆ ਲੱਗਦਾ ਹਾਂ ਯਾਰ ਲੱਗਦਾ ਮੇਰੀ ਜ਼ਿੰਦਗੀ ਦੀ ਜਿਹੜੀ ਪ੍ਰੋਬਲਮ ਆ ਇਹ ਪ੍ਰਵਾਸੀ ਹੈ। ਮਹਾਰਾਸ਼ਟਰ 'ਚ ਕੀ ਹੋਇਆ ਸੀ? ਸ਼ਿਵ ਸੈਨਾ ਦੀ ਰਾਜਨੀਤੀ ਇਸ ਚੀਜ਼ ਦੇ ਉੱਤੇ ਪਣਪੀ ਸੀ, ਮਰਾਠਾਵਾਦ ਦੇ ਉੱਤੇ, ਜਦੋਂ ਉਹਨਾਂ ਨੇ ਯੂਪੀ ਬਿਹਾਰ ਵਾਲਿਆਂ ਨੂੰ ਇੱਥੋਂ ਤੱਕ ਵੀ ਕੁੱਟਣਾ ਮਾਰਨਾ ਵੀ ਸ਼ੁਰੂ ਕਰ ਦਿੱਤਾ ਸੀ ਔਰ ਉਹਨਾਂ ਨੂੰ ਭਜਾਣਾ ਸ਼ੁਰੂ ਕਰ ਦਿੱਤਾ ਸੀ। ਕੀ ਅੱਜ ਤੱਕ ਉੱਥੇ ਸ਼ਿਵ ਸੈਨਾ ਇੰਨੀ ਵਾਰ ਸਰਕਾਰ 'ਚ ਰਹਿ ਗਈ, ਕੀ ਅੱਜ ਤੱਕ ਕੁਝ ਹੋ ਗਿਆ?
ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਮੁੱਦਾ ਬੜਾ ਗਰਮਾਇਆ ਹੋਇਆ, ਕਿਉਂਕਿ ਇਹ ਮੁੱਦਾ ਨਵਾਂ ਨਹੀਂ ਹੈਗਾ, ਪੰਜਾਬ ਦੇ ਲਈ ਬਹੁਤ ਪੁਰਾਣਾ ਹੈ। ਜਦੋਂ ਵੀ ਪ੍ਰਵਾਸੀ ਸ਼ਬਦ ਆਉਂਦਾ ਤੇ ਪੰਜਾਬ ਦੇ ਕਈ ਲੋਕ ਇਹ ਕਹਿਣ ਲੱਗ ਜਾਂਦੇ ਨੇ ਕਿ ਵੀ ਇਹ ਕ੍ਰਾਈਮ ਕਰਦੇ ਨੇ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਇਹ ਜਿਹੜੇ ਨੇ ਇੱਥੇ ਆ ਕੇ ਜ਼ਮੀਨਾਂ ਖਰੀਦ ਰਹੇ ਨੇ, ਬਹੁਤ ਅਧਿਕਾਰ ਜਿਹੜੇ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਸਵਾਲ ਸਰਪੰਚਾਂ ਨੂੰ ਹੁੰਦੇ ਨੇ, ਐਮਐਲਏ ਨੂੰ ਹੁੰਦੇ ਨੇ, ਮੋਹਤਬਾਰ ਜਿਹੜੀ ਸਰਕਾਰ ਹੈ ਉਹਨੂੰ ਹੁੰਦੇ ਨੇ, ਪਰ ਜਿਹੜੀ ਵਿਰੋਧੀ ਧਿਰ ਹੈ ਉਹ ਆਪਣੀ ਭੂਮਿਕਾ ਕੀ ਨਿਭਾ ਰਹੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ? ਕਿਉਂਕਿ ਸਵਾਲ ਕਾਂਗਰਸ ਨੂੰ ਵੀ ਹੋਏ ਸੀਗੇ ਕਿ ਕਾਂਗਰਸ ਇਹਨਾਂ ਨੂੰ ਲੈ ਕੇ ਆਈ ਸੀਗੀ ਜਦੋਂ ਲੋੜ ਸੀਗੀ। ਬਹੁਤ ਸਾਰੀਆਂ ਗੱਲਾਂ ਕਰਾਂਗੇ, ਪ੍ਰਵਾਸੀ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ, ਨਹੀਂ ਹੋਣੇ ਚਾਹੀਦੇ, ਇਹ ਚਰਚਾ ਹੋਏਗੀ। ਦੂਜਾ ਕਿ ਇਹਨਾਂ ਨੂੰ ਜ਼ਮੀਨਾਂ ਇੱਥੇ ਮਿਲਣੀਆਂ ਚਾਹੀਦੀਆਂ ਨੇ, ਘਰ ਬਣਾਉਣੇ ਚਾਹੀਦੇ ਨੇ ਇਹਨਾਂ ਨੂੰ ਜਾਂ ਨਹੀਂ, ਇਹ ਗੱਲਬਾਤ ਕਰਾਂਗੇ। ਬਰਿੰਦਰ ਸਿੰਘ ਢਿੱਲੋਂ ਸਾਡੇ ਨਾਲ ਨੇ, ਸਾਰੀ ਚੀਜ਼ ਸਮਝਣ ਦੀ ਕੋਸ਼ਿਸ਼ ਕਰਾਂਗੇ। ਢਿੱਲੋਂ ਸਾਹਿਬ ਜੀ, ਕਈ ਦਿਨਾਂ ਤੋਂ ਇਹ ਮੁੱਦਾ ਭਖਿਆ ਹੋਇਆ ਕਿ ਪ੍ਰਵਾਸੀ ਕੱਢ ਦਿਓ ਪੰਜਾਬ ਚੋਂ। ਕਈ ਕਹਿ ਰਹੇ ਆ ਕਿ ਵੀ ਨਹੀਂ, ਇਸ ਤਰ੍ਹਾਂ ਦਾ ਨਹੀਂ, ਇਹਨਾਂ ਨੂੰ ਦੇਖਣਾ ਚਾਹੀਦਾ, ਜੇ ਕੋਈ ਮਾੜਾ ਹੈਗਾ ਜੋ ਕ੍ਰਾਈਮ ਕਰ ਰਿਹਾ ਉਹਦੇ ਉੱਤੇ ਜਿਹੜੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਤੁਸੀਂ ਕਿਵੇਂ ਦੇਖ ਰਹੇ ਹੋ ਸਾਰੇ ਸਿਨੈਰੀਓ ਨੂੰ ਜਿਸ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ ਪ੍ਰਵਾਸੀਆਂ ਵਾਲਾ?
ਦੇਖੋ, ਮੁੱਦਾ ਸਭ ਤੋਂ ਵੱਡਾ ਇਹ ਆ ਵੀ ਮੁੱਦਾ ਕਿਉਂ ਆਏ। ਪ੍ਰਵਾਸੀਆਂ ਤੋਂ ਜੇ ਕਿਸੇ ਨੂੰ ਤਕਲੀਫ ਆ, ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਤੇ ਉਹਨਾਂ ਨੂੰ ਤਕਲੀਫ ਕਿਉਂ ਆ? ਅਸੀਂ ਤਾਂ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਦਿੱਤੀ ਹੋਈ ਫਿਲਾਸਫੀ ਤੇ ਚੱਲਣ ਵਾਲੇ ਲੋਕ ਆ। ਇਹ ਪ੍ਰੋਬਲਮ ਇੱਕ ਰੰਗ ਨਾਲ ਜਾਂ ਰੂਪ ਨਾਲ ਜਾਂ ਭਾਸ਼ਾ ਨਾਲ ਨਹੀਂ ਆ। ਉਸ ਤੋਂ ਵੀ ਅਗਲੀ ਗੱਲ ਇਹ ਆ, ਮੈਨੂੰ ਇਹ ਲੱਗਦਾ ਵੀ ਇਹ ਪ੍ਰੋਬਲਮ ਹੈਗੀ ਆ ਜਿਹੜੀਆਂ ਨੌਕਰੀਆਂ ਜਾਂ ਜਿਹੜੇ ਪੰਜਾਬ ਦੇ ਇਕਨੋਮਿਕ ਜਿਹੜੇ ਵਾਇਬਿਲਟੀ ਆ, ਜਿਹੜੀ ਇੱਕ ਪੰਜਾਬੀਆਂ ਨੂੰ ਲੱਗਦਾ ਸਾਡੀਆਂ, ਕਈ ਥਾਂ ਉਹਨਾਂ ਨੂੰ ਲੱਗਦਾ ਵੀ ਸਾਡੇ ਰਿਸੋਰਸਸ ਦੇ ਉੱਤੇ ਆ ਕੇ ਇਹਨਾਂ ਨੇ ਕਬਜ਼ਾ ਕਰ ਲਿਆ, ਕਈ ਥਾਂ ਉਹਨਾਂ ਨੂੰ ਲੱਗਦਾ ਵੀ ਸਾਡੀ ਕੀ ਕਹਿੰਦੇ ਵੀ ਸਾਡੀ ਨੌਕਰੀਆਂ ਦੇ ਉੱਤੇ ਆ ਕੇ ਕਬਜ਼ਾ ਲੈ ਲਿਆ, ਔਰ ਉਹਨੂੰ ਇੱਕ ਰੂਪ ਦੇ ਦਿੱਤਾ ਜਾਂਦਾ ਵੀ ਸਾਡੇ ਕਲਚਰ ਦੇ ਵਿੱਚ ਆ ਕੇ ਇਹ ਲੋਕ ਵੱਸਦੇ ਨਹੀਂ ਪਏ। ਕਲਚਰਲ ਕਈ ਵਾਰ ਗੱਲਾਂ ਹੁੰਦੀਆਂ ਵੀ ਇਹ ਯਾਰ ਪੰਜਾਬੀ ਕਲਚਰ ਦੇ ਵਿੱਚ ਇਹ ਲੋਕ ਰਸਦੇ ਮਿਸਦੇ ਨਹੀਂ ਆ, ਔਰ ਕਈ ਵਾਰ ਫਿਰ ਉਸ ਤੋਂ ਅਗਲੀ ਗੱਲ ਆ ਜਾਂਦੀ ਆ ਵੀ ਇੱਥੇ ਜੀ ਕ੍ਰਾਈਮ ਕਰ ਦਿੰਦੇ ਆ, ਵੀ ਇੱਥੇ ਜੀ ਇਹ ਕੋਈ ਇਹੋ ਜਿਹੀ ਹਰਕਤ ਕਰ ਦਿੰਦੇ ਆ, ਕ੍ਰਾਈਮ ਦਾ ਵੱਖਰੇ ਵੱਖਰੇ ਰੂਪ ਦਿੱਤੇ ਜਾਂਦੇ ਆ। ਲੇਕਿਨ ਅਸਲੀ ਮੁੱਦੇ ਦੀ ਜੜ੍ਹ ਤੱਕ ਜਾਣ ਦੀ ਆਪਾਂ ਸਾਰਿਆਂ ਨੂੰ ਲੋੜ ਆ। ਔਰ ਮੈਨੂੰ ਇਹ ਲੱਗਦਾ ਵਾ ਵੀ ਥੱਲੇ ਜ਼ਮੀਨ ਤੇ ਇਹਦੇ ਪ੍ਰਤੀ ਗੁੱਸਾ ਹੈ, ਇੱਕ ਮੁੱਦਾ ਇਹ ਬਣ ਚੁੱਕਾ ਵਾ, ਔਰ ਅਗਰ ਅਸੀਂ ਇਹਨੂੰ ਐਡਰੈਸ ਨਹੀਂ ਕੀਤਾ ਤੇ ਇਹ ਪਤਾ ਨਹੀਂ ਕਿਹੜੀ ਰੂਪ ਰੇਖਾ ਲੈ ਜਾਊਗਾ, ਫਿਰ ਇਹ ਪੁੱਠੇ ਪਾਸੇ ਨੂੰ ਵੀ ਜਾ ਸਕਦੀ ਕਹਾਣੀ। ਇਹ ਸਹੀ ਟਾਈਮ ਆ ਜਦੋਂ ਹਰ ਪੋਲੀਟੀਸ਼ੀਅਨ ਨੂੰ, ਹਰ ਲੀਡਰ ਨੂੰ, ਹਰ ਉਸ ਪੰਜਾਬ ਦੇ ਫਿਕਰਮੰਦ ਨੂੰ ਇਸ ਮੁੱਦੇ ਦੇ ਉੱਤੇ ਸੰਜੀਦਗੀ ਨਾਲ ਚਰਚਾ ਕਰਨੀ ਚਾਹੀਦੀ ਆ। ਨਹੀਂ ਤਾਂ ਹੁੰਦਾ ਕੀ ਆ, ਜਿਵੇਂ ਕਈ ਗੱਲਾਂ ਇਹੋ ਜਿਹੀਆਂ ਆ ਜਾਂਦੀਆਂ ਜਿਹੜੀਆਂ ਹੁਣੇ ਤੁਸੀਂ ਵੀ ਜਿਵੇਂ ਆਪਣੀ ਓਪਨਿੰਗ ਸਟੇਟਮੈਂਟ 'ਚ ਕਹੀਆਂ ਵੀ ਵੀ ਪ੍ਰਵਾਸੀ ਸਾਰੇ ਕ੍ਰਾਈਮ ਦੇ ਜ਼ਿੰਮੇਵਾਰ ਆ, ਕੋਈ ਇਹ ਕਹਿਣ ਲੱਗ ਪੈਂਦਾ ਵਾ ਵੀ ਪ੍ਰਵਾਸੀ ਭਜਾਓ, ਪੰਜਾਬ ਬਚਾਓ। ਪੰਜਾਬ ਅਗਰ ਪ੍ਰਵਾਸੀਆਂ ਨੂੰ ਭਜਾਉਣ ਨਾਲ ਬਚ ਸਕਦਾ ਤੇ ਤਾਂ ਫਿਰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਕੋਈ ਚਿੰਤਾ ਹੀ ਨਹੀਂ ਹੋਣੀ ਚਾਹੀਦੀ।
ਕਈ ਲੋਕ ਇਹ ਕਹਿ ਰਹੇ ਕਿ ਵੀ ਅਸੀਂ ਪ੍ਰਵਾਸੀ ਕੱਢਣਾ ਨਹੀਂ ਚਾਹੁੰਦੇ, ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਕਾਨੂੰਨ ਬਣੇ, ਕੋਈ ਬਾਹਰਲਾ ਕੋਈ ਵੀ ਆ ਰਿਹਾ, ਹਾਲਾਂਕਿ ਉਹ 'ਚ ਪ੍ਰਵਾਸੀ ਇਹ ਨਹੀਂ ਕਿ ਯੂਪੀ ਵਾਲੇ, ਹਿਮਾਚਲ ਵਾਲਾ ਵੀ ਆਉਂਦਾ, ਹਰਿਆਣੇ ਵਾਲਾ ਵੀ ਆਉਂਦਾ, ਰਾਜਸਥਾਨ ਵਾਲਾ ਵੀ ਆਉਂਦਾ, ਕੋਈ ਵੀ ਕਿਤੋਂ ਆਉਂਦਾ ਇੱਥੇ ਆ ਕੇ ਜ਼ਮੀਨ ਨਾ ਲੈ ਸਕੇ, ਇੱਥੋਂ ਦਾ ਜਿਹੜਾ ਵੋਟ ਜਿਹੜਾ ਨਾ ਪਾ ਸਕੇ। ਕਹਿੰਦੇ ਇਹ ਰੂਲ ਲਾਗੂ ਹੋਣੇ ਚਾਹੀਦੇ, ਇਹ ਨਹੀਂ ਕਿ ਪ੍ਰਵਾਸੀਆਂ ਨੂੰ ਕੱਢ ਦਿਓ। ਕਹਿੰਦੇ ਇਸ ਤਰੀਕੇ ਨਾਲ ਇਹ ਚੀਜ਼ਾਂ, ਤੁਸੀਂ ਮੰਨਦੇ ਹੋ ਕਿ ਵੀ ਇਹ ਰੂਲ ਜਿਹੜੇ ਕਾਨੂੰਨ ਬਣਨੇ ਚਾਹੀਦੇ?
ਦੇਖੋ, ਕਈ ਸੂਝਵਾਨ ਲੋਕ ਕਾਨੂੰਨ ਦੇ ਉੱਤੇ ਚਰਚਾ ਕਰ ਰਹੇ ਆ, ਲੇਕਿਨ ਕਾਨੂੰਨ ਦੇ ਬਣਾਉਣ ਦੀ ਆਪਣੀ ਜਿਹੜੀ ਸ਼ਮਤਾ ਵਾ, ਇੱਕ ਹਿੰਦੁਸਤਾਨ ਦਾ ਵੀ ਕਾਨੂੰਨ ਲਾਗੂ ਹੁੰਦਾ ਪੰਜਾਬ 'ਚ। ਇਹ ਤਾਂ ਹੈ ਨਹੀਂ ਵੀ ਪੰਜਾਬ ਵੱਖਰੀ ਚੀਜ਼ ਔਰ ਹਿੰਦੁਸਤਾਨ ਦਾ ਕਾਨੂੰਨ ਨਹੀਂ ਲਾਗੂ ਹੁੰਦਾ। ਉਹਦੇ ਵਿੱਚ ਦੇਸ਼ ਦੇ ਵਿੱਚ ਕਿਸੇ ਨੂੰ ਵੀ ਕਿਤੇ ਜਾਣ ਦੀ, ਕਿਤੇ ਰਹਿਣ ਦੀ ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੋ ਸਕਦੀ। ਜਿਹੜੀ ਅਗਲੀ ਗੱਲ ਕਰਦੇ ਆ ਕਾਨੂੰਨ ਦੀ ਵੀ ਜ਼ਮੀਨ ਲੈਣ ਦੀ, ਵੀ ਹਿਮਾਚਲ 'ਚ ਆ, ਉੱਤਰਾਖੰਡ 'ਚ ਆ ਜਾਂ ਹੋਰ ਕਿਤੇ ਸਪੈਸ਼ਲ ਮਤਲਬ ਪ੍ਰੋਵੀਜ਼ਨਸ ਦੇ ਤਹਿਤ ਵੀ ਉਹ ਨਹੀਂ ਲੈ ਸਕਦੇ, ਇਹਦੇ ਉੱਤੇ ਚਰਚਾ ਜ਼ਰੂਰ ਹੋਣੀ ਚਾਹੀਦੀ ਆ। ਲੇਕਿਨ ਮੈਂ ਫਿਰ ਤੁਹਾਨੂੰ ਉਹੀ ਗੱਲ ਕਹਿੰਦਾ ਵੀ ਇਹਦੇ ਤੇ ਬੁੱਧੀਜੀਵੀ, ਇਹਦੇ ਤੇ ਹੋਰ ਲੋਕਾਂ ਨੂੰ ਬੜੀ ਸੰਜੀਦਗੀ ਨਾਲ ਚਰਚਾ ਕਰਨੀ ਚਾਹੀਦੀ ਆ। ਜਿਸ ਤਰੀਕੇ ਦੇ ਨਾਲ ਅੱਜ ਇਹਦੇ ਤੇ ਰਾਜਨੀਤੀ ਹੋ ਰਹੀ ਆ, ਜਿਸ ਤਰੀਕੇ ਦੇ ਨਾਲ ਕੁਝ ਹੁਣ ਮਹਾਰਾਸ਼ਟਰ 'ਚ ਕੀ ਹੋਇਆ ਸੀ, ਸ਼ਿਵ ਸੈਨਾ ਦੀ ਰਾਜਨੀਤੀ ਇਸ ਚੀਜ਼ ਦੇ ਉੱਤੇ ਪਣਪੀ ਸੀ, ਮਰਾਠਾਵਾਦ ਦੇ ਉੱਤੇ, ਜਦੋਂ ਉਹਨਾਂ ਨੇ ਯੂਪੀ ਬਿਹਾਰ ਵਾਲਿਆਂ ਨੂੰ ਇੱਥੋਂ ਤੱਕ ਵੀ ਕੁੱਟਣਾ ਮਾਰਨਾ ਵੀ ਸ਼ੁਰੂ ਕਰ ਦਿੱਤਾ ਸੀ ਔਰ ਉਹਨਾਂ ਨੂੰ ਭਜਾਣਾ ਸ਼ੁਰੂ ਕਰ ਦਿੱਤਾ ਸੀ। ਕੀ ਅੱਜ ਤੱਕ ਉੱਥੇ ਸ਼ਿਵ ਸੈਨਾ ਇੰਨੀ ਵਾਰ ਸਰਕਾਰ 'ਚ ਰਹਿ ਗਈ, ਕੀ ਅੱਜ ਤੱਕ ਕੁਝ ਹੋ ਗਿਆ? ਆਪਾਂ ਗੱਲ ਕਰੀਏ ਤਮਿਲੀਆਂ ਨੇ ਔਰ ਕਰਨਾਟਕਾ ਦੇ ਵਿੱਚ ਤੁਸੀਂ ਪਿੱਛੇ ਜੇ ਵੇਖਿਆ ਸੀ, ਉੱਥੇ ਵੀ ਇਹ ਮੁੱਦਾ ਬਾਰ-ਬਾਰ ਪਣਪਿਆ ਸੀ। ਇਹ ਨਹੀਂ ਆ ਵੀ ਉੱਥੇ ਮੁੱਦਾ ਪਣਪਿਆ ਨਹੀਂ ਸੀ। ਜਿੱਥੇ ਕੋਈ ਹਿੰਦੁਸਤਾਨ ਦੇ ਵਿੱਚ ਮਹਾਰਾਸ਼ਟਰ ਇੰਡਸਟਰੀ ਸਟੇਟ ਆ, ਕਰਨਾਟਕਾ ਇੰਡਸਟਰੀ ਸਟੇਟ ਆ, ਤਮਿਲਨਾਡੂ ਵਿੱਚ ਇੰਡਸਟਰੀ ਆ, ਔਰ ਮੇਰੇ ਖੁਦ ਕਈ ਪੰਜਾਬੀ ਦੋਸਤ ਜਿਹੜੇ ਇੰਡਸਟਰੀ ਚਲਾਉਂਦੇ ਆ, ਉਹ ਵੀ ਮੈਨੂੰ ਇਸ ਮੁੱਦੇ ਦੇ ਉੱਤੇ ਇਹੋ ਹੀ ਕਹਿੰਦੇ ਆ ਵੀ ਅਸੀਂ ਮਤਲਬ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਵਾ, ਅਸੀਂ ਇਹਨਾਂ ਨਾਲ ਕੰਮ ਜ਼ਰੂਰ ਕਰਾਉਂਦੇ ਆ, ਲੇਕਿਨ ਅਸੀਂ ਇਹ ਨਹੀਂ ਚਾਹੁੰਦੇ ਵੀ ਇਹ ਮੁੱਦਾ ਐਵੇਂ ਬਣੇ ਵੀ ਜਿਹਦੇ ਨਾਲ ਇੱਕ ਡਰ ਦਾ ਮਾਹੌਲ ਔਰ ਇਹ ਚੀਜ਼ਾਂ ਹੋ ਜਾਣ। ਸੋ ਇਸ ਕਰਕੇ ਇਹ ਮੁੱਦਾ ਦੀ ਜਿਹੜੀ ਡਾਇਰੈਕਸ਼ਨ ਆ ਉਹ ਗਲਤ ਜਾ ਰਹੀ ਆ। ਇਹ ਮੁੱਦਾ ਜਿਸ ਡਾਇਰੈਕਸ਼ਨ 'ਚ ਜਾਣਾ ਚਾਹੀਦਾ ਉਸ ਪਾਸੇ ਨਾ ਜਾ ਕੇ ਇਹਨੂੰ ਰਾਜਨੀਤਿਕ ਲੋਕ ਕੁਝ ਲਾਹਾ ਲੈਣਾ ਚਾਹੁੰਦੇ ਆ।
ਕੌਣ ਨੇ ਰਾਜਨੀਤਿਕ ਲੋਕ ਜਿਹੜੇ ਲਾਹਾ ਲੈਣਾ ਚਾਹੁੰਦੇ ਨੇ?
ਨਹੀਂ, ਕੋਈ ਵੀ ਜਿਹੜੇ ਬੰਦੇ ਜਿਹੜੇ ਬੰਦੇ ਨਹੀਂ ਨਹੀਂ ਨਹੀਂ, ਦੇਖੋ
ਕਿਉਂਕਿ ਲਗਾਤਾਰ ਸੁਖਪਾਲ ਸਿੰਘ ਖਹਿਰਾ ਬੋਲ ਰਹੇ ਨੇ, ਉਹ ਤਾਂ ਇਹ ਵੀ ਕਹਿ ਰਹੇ, ਕਹਿੰਦੇ 26 ਤਰੀਕ ਨੂੰ ਕਹਿੰਦੇ ਇਸ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ ਪ੍ਰਵਾਸੀਆਂ ਦੇ ਮੁੱਦੇ ਉੱਤੇ।
ਸੁਖਪਾਲ ਸਿੰਘ ਖਹਿਰਾ ਜੀ ਜੋ ਕਹਿ ਰਹੇ ਆ ਉਹ ਇੱਕ ਸੰਜੀਦਗੀ ਵਾਲਾ ਤਰੀਕਾ ਵਾ, ਲੇਕਿਨ ਤੁਸੀਂ ਵੇਖੋ ਉਹ ਇੱਕ ਮਤਲਬ ਅਗਰ ਤਰੀਕਾ ਵਾ ਉਹਨੂੰ ਆਪਾਂ ਇੱਕ ਡੈਮੋਕ੍ਰੈਟਿਕ ਤਰੀਕਾ, ਆਹ ਤਰੀਕੇ ਨਾਲ ਜਾ ਕੇ ਕਿਸੇ ਕੋਈ ਉਹਨਾਂ ਨੂੰ ਕੁੱਟਣ ਮਾਰਨਾ ਸ਼ੁਰੂ ਕਰ ਰਿਹਾ, ਕੋਈ ਉਹਨਾਂ ਦੇ ਜਾ ਕੇ ਮਤਲਬ ਆਧਾਰ ਕਾਰਡ ਚੈੱਕ ਕਰ ਰਿਹਾ, ਮਤਲਬ ਤੁਸੀਂ
ਮਤਲਬ ਕਾਨੂੰਨ ਦੇ ਅਦਾਰੇ ਤੋਂ ਜਿਹੜਾ ਕੋਈ ਬਾਹਰ ਹੋ ਰਿਹਾ, ਉਹਦੇ ਉੱਤੇ ਪੁਲਿਸ ਵੀ ਕਾਰਵਾਈ ਕਰ ਰਹੀ ਹੈ।
ਉਹਦੇ ਤੇ ਫਿਰ ਪੁਲਿਸ ਡਰਦੀ ਕਾਰਵਾਈ ਨਹੀਂ ਕਰਦੀ ਵੀ ਯਾਰ ਕਿਉਂਕਿ ਇਹ ਮੁੱਦਾ ਤਾਂ ਗਰਮ ਹੈ ਹੀ ਆ। ਮੁੱਦੇ ਦੇ ਉੱਤੇ ਪੰਜਾਬੀਆਂ ਦਾ ਸੈਂਟੀਮੈਂਟ ਆ। ਅੱਜ ਪੰਜਾਬ ਦੇ ਵਿੱਚ ਅੱਜ ਦੇ ਸਮੇਂ 'ਚ ਵਾਕਈ ਬਹੁਤ ਵੱਡਾ ਮੁੱਦਾ ਵਾ, ਕਿਉਂਕਿ ਨੌਕਰੀਆਂ ਘਟ ਰਹੀਆਂ, ਇਕਨੋਮਿਕ ਸਪੇਸ ਘਟ ਰਹੀ ਆ ਪੰਜਾਬੀਆਂ ਦੀ।
ਨੌਕਰੀਆਂ, ਤੁਹਾਨੂੰ ਲੱਗਦਾ ਕਿ ਕੋਈ ਨੌਕਰੀ ਕਰਨ ਵਾਲਾ ਕ੍ਰਾਈਮ ਕਰ ਰਿਹਾ? ਜਿਹੜੇ ਇੱਥੇ ਕਹਿੰਦੇ ਨੌਕਰੀਆਂ ਕਰਨ ਵਾਲਾ ਤਾਂ ਕਹਿੰਦੇ ਕੋਈ ਕ੍ਰਾਈਮ ਕਰ ਨਹੀਂ ਰਿਹਾ, ਜਿਹੜਾ ਦਿਹਾੜੀ ਮਜ਼ਦੂਰੀ ਕਰ ਰਿਹਾ।
ਨਹੀਂ, ਨੌਕਰੀਆਂ ਦੇ ਵਿੱਚ ਮੇਰਾ ਮਤਲਬ ਤੁਸੀਂ ਇਕੱਲਾ ਨੌਕਰੀ, ਮੇਰੀ ਗੱਲ ਸੁਣੋ, ਉਹ ਵੀ ਨੌਕਰੀ ਹੁੰਦੀ ਨਾ ਹੈ ਤਾਂ ਉਹ ਵੀ। ਹੁਣ ਨਹੀਂ, ਮੈਂ ਸਰਕਾਰੀ ਅਦਾਰਿਆਂ ਤੋਂ ਇਲਾਵਾ ਵੀ ਨੌਕਰੀਆਂ ਹੁੰਦੀਆਂ।
ਨਹੀਂ, ਜਿਹੜਾ ਕੋਈ ਸਰਕਾਰੀ ਅਦਾਰੇ, ਪ੍ਰਾਈਵੇਟ ਅਦਾਰੇ।
ਰੇਹੜੀ ਲਾਣਾ ਵੀ ਇੱਕ ਮਤਲਬ ਆਪਾਂ ਉਹਨੂੰ ਸ਼ਬਦ ਮੈਂ ਆਪਾਂ ਉਹਨੂੰ ਕਰਦੀ, ਉਹ ਬਿਜ਼ਨਸ ਕਹਿ ਲਓ, ਉਹਨੂੰ ਨੌਕਰੀ ਕਹਿ ਲਓ, ਕੰਮ ਤਾਂ ਕੰਮ ਹੀ ਆ ਨਾ। ਉਹ ਕਿਸੇ ਨਾ ਕਿਸੇ ਦੀ ਰੇਹੜੀ ਲਾ ਰਿਹਾ, ਕੋਈ ਕੁਛ ਕਰ ਰਿਹਾ। ਮੁੱਦਾ ਕਿੱਥੇ ਆ ਰਿਹਾ? ਮੈਂ ਇਹ ਵੇਖ ਰਿਹਾ ਸੀ ਕਈ ਵੀਡੀਓ ਦੇ ਵਿੱਚ ਇਹ ਸੀ ਵੀ ਇਹ ਜਿਹੜੇ ਬਾਹਰੋਂ ਆਉਂਦੇ ਸਾਨੂੰ ਰੇਹੜੀ ਵੀ ਨਹੀਂ ਲਾਉਣ ਦਿੰਦੇ। ਤਾਂ ਕਿਤੇ ਨਾ ਕਿਤੇ ਇਕਨੋਮਿਕਸ ਨੂੰ ਪਾਸੇ ਰੱਖ ਕੇ ਤੁਸੀਂ ਇਸ ਮੁੱਦੇ ਨੂੰ ਨਹੀਂ ਵੇਖ ਸਕਦੇ। ਤੁਸੀਂ ਜਿੰਨਾ ਮਰਜ਼ੀ ਇਸ ਚੀਜ਼ ਨੂੰ ਵਧਾ ਲਓ ਲੋਕਾਂ ਨੂੰ। ਹੁਣ ਤੁਸੀਂ ਜਿੰਨੀਆਂ ਫੈਕਟਰੀਆਂ ਵਾ, ਸਾਡੇ ਰੋਪੜ 'ਚ ਫੈਕਟਰੀਆਂ ਵਾ, ਉਧਰ ਸਵਰਾਜ ਮਾਜ਼ਦਾ ਦੀ ਫੈਕਟਰੀ ਆ, ਉਹ ਅੱਜ ਓਵਰਟੇਕ ਕਰ ਲਈ।
ਜੀ,
ਆਪਣਾ ਸੀਮੈਂਟ ਦੀ ਫੈਕਟਰੀ ਆ, ਉਹ ਅਡਾਨੀ ਨੇ ਓਵਰਟੇਕ ਕਰ ਲਈ। ਇੱਧਰ ਨੂੰ ਆਜੋ, ਚੀਮਾ ਬੋਇਲਰ ਆ। ਇਹਦੇ ਵਿੱਚ ਜ਼ਿਆਦਾਤਰ ਪ੍ਰਵਾਸੀ ਹੀ ਕੰਮ ਕਰ ਰਹੇ ਆ, ਮੈਜੋਰਿਟੀ ਲੋਕ, ਔਰ ਬੱਸਾਂ ਲਾਈਆਂ ਹੋਈਆਂ। ਤੁਸੀਂ ਸ਼ਾਮ ਨੂੰ ਜਦੋਂ ਮੈਂ ਕਈ ਵਾਰ ਰੋਪੜ ਤੋਂ ਚੰਡੀਗੜ੍ਹ ਨੂੰ ਆਉਂਦਾ ਤੇ ਮੈਂ ਇਹ ਵੇਖਦਾ ਆਉਂਦਾ, ਲਾਈਨ ਦੀ ਲਾਈਨ ਲੇਬਰ ਦੀ, ਪ੍ਰਵਾਸੀਆਂ ਦੀ, ਉਹ ਇਹ ਇੱਥੋਂ ਆਉਂਦੀ ਆ। ਅੱਛਾ, ਤੁਸੀਂ ਉੱਥੇ ਅੱਗੇ ਸਵਰਾਜ ਮਾਜ਼ਦਾ ਦੀ ਫੈਕਟਰੀ ਆ, ਤੁਸੀਂ ਉੱਥੇ ਚੈੱਕ ਕਰ ਲਓ, ਉੱਥੇ ਵੀ ਆਪਣਾ ਜਿਹੜੀ ਰੇਸ਼ੋ ਆ ਉਹ ਵੀ ਬਹੁਤ ਵੱਡੀ ਆ। ਸੋ ਜਿਹੜਾ ਇਹ ਗੁੱਸਾ ਪਣਪ ਰਿਹਾ, ਇਹ ਉਹ ਫੈਕਟਰੀਆਂ ਵਿੱਚ ਜਿਹੜੇ ਨੌਜਵਾਨ ਪੰਜਾਬੀ ਕੰਮ ਕਰਨਾ ਚਾਹ ਰਹੇ ਆ, ਇਹ ਉਹਨਾਂ ਨੂੰ ਲੱਗ ਰਿਹਾ ਯਾਰ ਸਾਡੀਆਂ ਤਾਂ ਨੌਕਰੀਆਂ ਵੀ ਇਹ ਲੈ ਗਏ।
ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕਰਮ ਭੂਮੀ ਬਣਾਉਣੀ ਚਾਹੀਦੀ ਹੈ, ਉਹਨਾਂ ਨੂੰ ਜਨਮ ਭੂਮੀ ਨਹੀਂ ਬਣਾਉਣੀ ਚਾਹੀਦੀ ਪੰਜਾਬ ਨੂੰ?
ਨਹੀਂ
ਕਿਉਂਕਿ ਕਹਿੰਦੇ ਪੰਜਾਬੀ ਕਿ ਕਿਤੇ ਜਾਂਦੇ ਆ, ਹਿਮਾਚਲ ਜਾਂਦੇ ਆ, ਯੂਪੀ ਜਾਂਦੇ ਆ, ਉਹਨਾਂ ਨੂੰ ਥਾਵਾਂ ਲੈਣ ਹੀ ਨਹੀਂ ਦਿੰਦੇ ਕਹਿੰਦੇ, ਉੱਥੇ ਕਾਨੂੰਨ ਨੂੰ ਫੋਲੋ ਕਰਨੇ ਪੈਂਦੇ ਆ।
ਬਾਈ ਜੀ, ਦੇਖੋ ਜ਼ਮੀਨਾਂ ਲੈਣੀਆਂ ਨਹੀਂ ਲੈਣੀਆਂ, ਇਹਦੇ ਤੇ ਬਿਲਕੁਲ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਆ ਕੇ, ਕਿਉਂਕਿ ਦੇਖੋ ਪੰਜਾਬੀ, ਮੈਂ ਫਿਰ ਤੁਹਾਨੂੰ ਇਹ ਗੱਲ ਕਹਿੰਦਾ, ਮੁੱਦੇ ਨੂੰ ਡੂੰਘਾਈ ਦੇ ਨਾਲ ਸਮਝਣ ਦੀ ਲੋੜ ਆ।
ਕੌਣ ਲੈ ਕੇ ਜਾਏਗਾ ਡੂੰਘਾਈ ਦੇ ਵਿੱਚ?
ਅਗਰ ਆਪਾਂ ਅਗਰ ਨਹੀਂ, ਮੈਂ ਉਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਜਗਸੀਰ ਜੀ, ਅਗਰ ਪੰਜਾਬ ਦੇ ਵਿੱਚ ਆਪਾਂ ਇਹਨਾਂ ਨੂੰ ਜ਼ਮੀਨ ਨਹੀਂ ਲੈਣ ਦੇਵਾਂਗੇ, ਮੇਰਾ ਮੁੱਦਾ ਇਹ ਆ ਵੀ ਉਹਦੇ ਨਾਲ ਕੀ ਸਾਡਾ ਇਹ ਮੁੱਦਾ ਹੱਲ ਹੋ ਜਾਂਦਾ?
ਕਿਉਂਕਿ ਲੋਕ ਜੇ ਰੇਹੜੀਆਂ ਵੱਲ ਨੂੰ ਜਾ ਰਹੇ ਆ, ਉੱਥੇ ਜਾ ਕੇ ਕੁਝ ਹੱਥ 'ਚ ਕਾਨੂੰਨ ਨੂੰ ਲੈ ਰਹੇ ਆ। ਹੂੰ ਹੂੰ
ਅਗਰ ਹਿਮਾਚਲ ਵਾਲੇ ਆ ਕੇ ਇੱਥੇ ਨੌਕਰੀਆਂ ਲੈ ਰਹੇ ਜਾਂ ਜ਼ਮੀਨਾਂ ਲੈ ਰਹੇ ਆ, ਕਿਹਨਾਂ ਤੋਂ ਜ਼ਮੀਨਾਂ ਲੈ ਰਹੇ? ਜ਼ਮੀਨਾਂ ਵੇਚਣ ਵਾਲੇ ਕਿਹੜੇ ਆ? ਪੰਜਾਬੀ ਹੋਈ ਆ।
ਹੂੰ
ਔਰ ਆਪਣਾ ਜ਼ਮੀਨਾਂ ਦੇ ਉੱਤੇ ਜਿਹੜੇ ਫਲੈਟ ਬਣਾ ਰਹੇ ਆ, ਉਹ ਕੌਣ ਬਣਾ ਰਹੇ ਜਿੱਥੇ ਫਲੈਟ ਲੈ ਰਹੇ?
ਹੂੰ
ਇਹ ਓਵਰਆਲ ਇਕਨੋਮੀ ਆ ਨਾ।
ਇਹਦੇ 'ਚ ਢਿੱਲੋਂ ਸਾਹਿਬ ਇਹ ਵੀ ਹੈ ਕਿ ਉਹ ਪਹਿਲਾਂ ਹੀ ਆਲਰੇਡੀ ਜਿਨ੍ਹਾਂ ਨੇ ਬਾਹਰੋਂ ਆ ਕੇ ਵਸੇਵਾ ਕਰ ਲਿਆ ਸੀਗਾ, ਉਹਨਾਂ ਨੇ ਫਲੈਟ ਫਲੂਟ ਤਿਆਰ ਕਰ ਲਏ, ਉਹੀ ਦੇਈ ਜਾ ਰਹੇ, ਕਲੋਨੀਆਂ ਕੱਟੀਆਂ ਹੋਈਆਂ ਨੇ।
ਹੁਣ ਮੈਂ ਕਹਿੰਦਾ ਬਿਲਕੁਲ ਕੱਟੀ ਜਾਂਦੇ ਆ।
ਕਈ ਸਰਕਾਰ ਨੇ ਕਲੋਨੀਆਂ ਕੱਟੀਆਂ ਹੋਈਆਂ, ਜਿਹੜੀਆਂ ਕਾਂਗਰਸ ਵੇਲੇ ਦੀਆਂ ਕੱਟੀਆਂ ਉਹ ਦਿੱਤੀਆਂ ਜਾ ਰਹੀਆਂ ਨੇ।
ਫਿਰ ਅੱਛਾ, ਮੈਂ ਪੁੱਛ ਰਿਹਾ, ਮੈਂ ਤੁਹਾਡੇ ਤੋਂ, ਦੇਖੋ ਪਹਿਲੀ ਗੱਲ ਤਾਂ ਮੈਂ ਇਸ ਫਿਰ ਬੜੀ ਕਲੀਅਰ ਕਰਦਾ, ਕਿਉਂਕਿ ਗੱਲਾਂ ਜਦੋਂ ਕੋਈ ਬੰਦਾ ਕਰਦਾ ਨਾ, ਉਹ ਚੋਂ ਕੱਟ ਵੱਢ ਕੇ ਕੋਈ ਬੰਦਾ ਕਰ ਲੈਂਦਾ। ਮੈਂ ਬਿਲਕੁਲ ਹੱਕ ਵਿੱਚ ਨਹੀਂ ਹੈਗਾ ਵੀ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾਵੇ, ਵੀ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਜਗ੍ਹਾ ਬਾਹਰਲੇ ਸੂਬਿਆਂ ਚੋਂ ਆ ਕੇ ਲੋਕ ਇੱਥੋਂ ਦੇ ਮਤਲਬ ਉਸ ਤਰੀਕੇ ਦੇ ਨਾਲ ਰੂਪਰੇਖਾ ਬਣਾ ਲੈਣ ਵੀ ਜਿਹਦੇ ਨਾਲ ਪੰਜਾਬੀਆਂ ਦੀ ਜਿਹੜੀ ਗਿਣਤੀ ਆ ਉਹ ਮਤਲਬ ਅੰਡਰਮਾਈਨ ਹੋ ਜੇ। ਔਰ ਜਿਹੜਾ ਪੰਜਾਬੀ ਸੂਬਾ ਵੀ ਬਣਿਆ ਸੀ, ਜਾਂ ਜਦੋਂ ਆਪਾਂ ਪੰਜਾਬ ਦੀ 1966 ਵਿੱਚ ਵੰਡ ਵੀ ਹੋਈ ਸੀ, ਉਹ ਇਸੇ ਕਰਕੇ ਹੋਈ ਸੀ ਵੀ ਇੱਥੇ ਇੱਕ ਪੰਜਾਬੀ ਡੋਮੀਨੇਟਡ ਇਹ ਇੱਕ ਸੂਬਾ ਰਹਿ ਚੁੱਕਿਆ। ਹਾਲੇ ਕਿ ਹਰਿਆਣਾ ਵੀ ਪੰਜਾਬੀ ਡੋਮੀਨੇਟਡ ਆ, ਉੱਥੇ ਵੀ ਪੰਜਾਬੀ ਬੋਲੀ ਜਾਂਦੀ ਆ, ਬੋਲੀਆਂ ਦੇ ਆਧਾਰ ਦੇ ਉੱਤੇ ਨਹੀਂ ਵੰਡਿਆ ਗਿਆ ਸੀ। ਉਹ ਬੇਸਿਕਲੀ ਇੱਕ ਸਿੱਖ ਸਟੇਟ ਦੇ ਰੂਪ ਦੇ ਵਿੱਚ ਆਪਣਾ ਕੀ ਕਹਿੰਦੇ ਪੰਜਾਬੀ ਸੂਬਾ ਉਸ ਸਮੇਂ ਦੇ ਮੰਗਾਂ ਦੇ ਹਿਸਾਬ ਦੇ ਨਾਲ, ਉਸ ਸਮੇਂ ਦੇ ਹਿਸਾਬ ਦੇ ਨਾਲ ਇਹ ਹੋਇਆ ਸੀਗਾ। ਜਦ ਕਿ ਉਦੋਂ ਤੱਕ ਜੇਕਰ ਤੁਸੀਂ ਹਿਸਟਰੀ ਵਿੱਚ ਜਾਓ ਤੇ ਕੱਲਾ ਉਦੋਂ ਪੰਜਾਬੀ ਬੋਲਣ ਵਾਲਾ ਸੂਬਾ ਹੀ ਸੀਗਾ ਜਿਹਦੀ ਉਸ ਸਮੇਂ ਵੰਡ ਨਹੀਂ ਹੋਈ। ਹਿਸਟੋਰੀਕਲ ਵੀ ਚੀਜ਼ਾਂ ਬਹੁਤ ਹੈਗੀਆਂ ਇਹਦੇ ਅੰਦਰ ਔਰ ਅੱਜ ਦੀ ਪ੍ਰੈਜ਼ੈਂਟ ਸਿਚੁਏਸ਼ਨ ਦੀ ਵੀ ਚੀਜ਼ਾਂ ਹੈਗੀਆਂ। ਮੈਂ ਦੋਵੇਂ ਪੱਖਾਂ ਨੂੰ ਸਮਝਦੇ ਹੋਏ ਇਹ ਕਹਿ ਰਿਹਾ ਵੀ ਇਹਦਾ ਹੱਲ ਸਿਰਫ ਸੰਜੀਦਗੀ ਨਾਲ ਨਿਕਲੂਗਾ। ਇਹਦਾ ਹੱਲ ਪੋਲੀਟੀਕਲ ਕਲਾਸ ਨੂੰ ਵੀ ਸੋਚਣਾ ਪਊਗਾ ਔਰ ਜਿਹੜੇ ਥੱਲੇੜੇ ਕੁਝ ਲੋਕ ਇਹਦੇ ਤੇ ਰਾਜਨੀਤੀ ਕਰਨ ਦੀ ਸੋਚ ਰਹੇ ਆ, ਜਿਵੇਂ ਸ਼ਿਵ ਸੈਨਾ ਨੇ ਮਹਾਰਾਸ਼ਟਰ ਵਿੱਚ ਕੀਤੀ ਸੀ, ਜਿਵੇਂ ਤਮਿਲਵਾਦ ਦੀ ਤਮਿਲਨਾਡੂ ਵਿੱਚ ਹੋਈ ਸੀ ਔਰ ਕਰਨਾਟਕਾ ਵਿੱਚ ਕੰਨੜ ਵਾਲੀ ਗੱਲ ਦੇ ਉੱਤੇ ਆ ਚੀਜ਼ਾਂ ਦੇ ਉੱਤੇ ਉੱਥੇ ਵੀ ਹਾਂ, ਜਦੋਂ ਉੱਥੇ ਲੋਕ ਉੱਥੇ ਇੰਨੇ ਕੰਮ ਕਰਨ ਜਾਂਦੇ ਆ, ਉੱਥੇ ਵੱਡੀ ਆਪਣਾ ਕੀ ਕਹਿੰਦੇ ਇੱਕ ਇੰਡਸਟਰੀ ਹੈਗੀ ਆ, ਉੱਥੇ ਜਾ ਕੇ ਉਹਨਾਂ ਨੂੰ ਇਹ ਵੀ ਕਿਹਾ ਗਿਆ ਕੰਨੜ ਦੀ ਗੱਲ ਕਰੋ, ਐਵੇਂ ਗੱਲ ਕਰੋ। ਉੱਥੇ ਵੀ ਆਪਣੇ ਭੈਣ ਭਰਾ ਕਈ ਕੰਮ ਕਰਨ ਜਾਂਦੇ, ਆਪਣੇ ਨਹੀਂ ਮਤਲਬ ਹੋਰ ਵੀ ਸੂਬਿਆਂ ਚੋਂ ਜਾਂਦੇ ਆ। ਲੇਕਿਨ ਉਹਨਾਂ ਮੁੱਦਿਆਂ ਦੇ ਹੱਲ ਕਦੋਂ ਹੋਏ ਔਰ ਉਹਦਾ ਰਿਜ਼ਲਟ ਕੀ ਨਿਕਲਿਆ? ਅਗਰ ਇਹ ਮੁੱਦਾ ਹੈ ਪ੍ਰਵਾਸੀਆਂ ਵਾਲਾ ਮੁੱਦਾ ਬਿਲਕੁਲ ਜੋ ਕਿ ਅੱਜ ਦੇ ਸਮੇਂ 'ਚ ਗਰਾਊਂਡ ਤੇ ਹੈ, ਇਹਦਾ ਹੱਲ ਕੀ ਨਿਕਲਣਾ ਚਾਹੀਦਾ ਔਰ ਉਹਦਾ ਅੱਗੇ ਰਿਜ਼ਲਟ ਕੀ ਆਊਗਾ, ਆਪਾਂ ਨੂੰ ਉਹਦੇ ਬਾਰੇ ਚਰਚਾ ਕਰਨੀ ਚਾਹੀਦੀ ਹੈ। ਮੁੱਦਾ ਇਹ ਹੈਗਾ, ਇਹਦੇ ਵਿੱਚ ਕੋਈ ਚਰਚਾ ਨਹੀਂ, ਪੰਜਾਬੀਆਂ ਦੇ ਮਨ ਦੇ ਵਿੱਚ ਇਹਦੇ ਬਾਰੇ ਗੁੱਸਾ ਹੈਗਾ ਔਰ ਇਹ ਚੀਜ਼ ਕਿਤੇ ਜਿਹੜੇ ਲੋਕ ਇਹਦਾ ਰਾਜਨੀਤਿਕ ਲਾਹਾ ਲੈਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕਰ ਰਿਹਾ ਵੀ ਤੁਸੀਂ ਇਹਦਾ ਰਾਜਨੀਤਿਕ ਲਾਹਾ ਨਾ ਲਓ। ਪੰਜਾਬ ਦੇ ਵਿੱਚ ਇਹੋ ਜਿਹੀ ਸੋਚ ਔਰ ਇਹੋ ਜਿਹੀ ਰਾਜਨੀਤੀ ਨਾ ਅੱਜ ਤੱਕ ਪਣਪੀ ਆ, ਨਾ ਅੱਜ ਤੱਕ ਹੋਈ ਆ ਔਰ ਨਾ ਹੀ ਹੋਣੀ ਚਾਹੀਦੀ ਆ।
ਤੁਹਾਡੇ ਹਿਸਾਬ ਨਾਲ ਕੀ ਰੋਡ ਮੈਪ ਹੋਣਾ ਚਾਹੀਦਾ ਜੇ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ? ਕਿ ਲੱਗਦਾ ਕਿ ਜਿਹੜੀ ਲੋਕਾਂ ਦੀ ਮੰਗ ਆ, ਜਿਹੜੇ ਕਹਿ ਰਹੇ ਕਿ ਇਹਨਾਂ ਦਾ ਆਧਾਰ ਕਾਰਡ ਨਾ ਬਣੇ, ਇਹਨਾਂ ਨੂੰ ਜ਼ਮੀਨ ਨਾ ਜਿਹੜਾ ਕੋਈ ਦੇਵੇ, ਇਹਨਾਂ ਦੀ ਵੋਟ ਨਾ ਬਣੇ, ਤੇ ਬਾਕੀ ਜਿਹੜਾ ਕੋਈ ਇੱਥੇ ਆ ਰਿਹਾ ਉਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ।
ਦੇਖੋ,
ਇਹ ਚਾਰ ਚੀਜ਼ਾਂ ਤੁਸੀਂ ਮੰਨਦੇ ਹੋ ਕਿ ਹੋਣੀਆਂ ਚਾਹੀਦੀਆਂ?
ਕੁਝ ਤਾਂ ਲੋਕ ਬਿਲਕੁਲ ਅਨਪੜ੍ਹਾਂ ਵਾਲੀ ਗੱਲ ਕਰਦੇ, ਕੁਝ ਲੋਕਾਂ ਦੀ ਤਾਂ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਕੋਈ ਲੌਜਿਕ ਨਹੀਂ, ਕਿਉਂਕਿ ਉਹਨਾਂ ਨੂੰ ਸ਼ਾਇਦ ਕਾਨੂੰਨ, ਦਾਇਰੇ, ਅਦਾਇਰੇ ਉਹ ਸਮਝ ਨਹੀਂ ਆਉਂਦੇ। ਜਿੱਥੋਂ ਤੱਕ ਹੈਗੀ ਆ ਜ਼ਮੀਨ ਵਾਲੀ ਗੱਲ, ਮੈਂ ਇਸ ਗੱਲ ਤੇ 100% ਸਹਿਮਤ ਹਾਂ ਵੀ ਜ਼ਮੀਨ ਲੈਣ ਦਾ ਹੱਕ ਪੰਜਾਬ ਦੇ ਵਿੱਚ ਜ਼ਮੀਨਾਂ ਘਟ ਰਹੀਆਂ, ਪੰਜਾਬੀਆਂ ਨੂੰ ਹੀ ਮਿਲਣਾ ਚਾਹੀਦਾ। ਲੇਕਿਨ ਮੈਂ ਤੁਹਾਨੂੰ ਫਿਰ ਕਹਿ ਦਿੰਦਾ, ਇਹਦੇ ਵਿੱਚ ਇੰਨੇ ਕੁ ਲੂਪ ਹੋਲਸ ਆਉਂਦੇ ਆ, ਜਿਵੇਂ ਹਿਮਾਚਲ ਚ ਆਏ, ਕੀ ਹਿਮਾਚਲ ਚ ਜਾ ਕੇ ਕਈਆਂ ਨੇ ਜ਼ਮੀਨਾਂ ਨਹੀਂ ਲਿੱਤੀਆਂ? ਬੜੇ ਲੋਕਾਂ ਦੀ ਇਨਵੈਸਟਮੈਂਟਾਂ ਨਹੀਂ ਆਈਆਂ? ਕੀ ਆਪਣਾ ਕੀ ਕਹਿੰਦੇ ਜਿੱਥੇ ਜਿੱਥੇ ਬਾਕੀ ਜਗ੍ਹਾ ਉੱਥੇ ਇਨਵੈਸਟਮੈਂਟਾਂ ਨਹੀਂ ਹੋਈਆਂ? ਵੱਡੇ ਅਦਾਰੇ ਨਹੀਂ ਆ ਕੇ ਉੱਥੇ ਜ਼ਮੀਨਾਂ ਦੇ ਉੱਤੇ ਆਪਣਾ ਕੀ ਕਹਿੰਦੇ ਲੀਜ਼ਾਂ ਹੋਈਆਂ? ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਇਹ ਸਾਰੇ ਮੁੱਦੇ ਦਾ ਹੱਲ ਲੱਭਣ ਵਾਲੇ ਪਾਸੇ ਨੂੰ ਤਾਂ ਕੋਈ ਜਾ ਹੀ ਨਹੀਂ ਰਿਹਾ। ਆਹ ਕਹਿੰਦੇ ਹਾਂਜੀ ਜੀ ਜ਼ਮੀਨ ਵਾਲਾ ਕਾਨੂੰਨ ਪਾਸ ਕਰ ਦਿਓ, ਕਰ ਦਿਓ ਕਾਨੂੰਨ ਪਾਸ, ਉਹਦੇ ਨਾਲ ਜਿਹੜਾ ਮੁੱਦਾ ਵਾ ਕੀ ਉਹ ਐਡਰੈਸ ਹੋ ਜਾਊਗਾ? ਮੁੱਦਾ ਹੈ ਕੀ ਆ? ਮੁੱਦਾ ਕੀ? ਮੈਂ ਫਿਰ ਕਹਿੰਦਾ ਮੁੱਦਾ ਹੈਗਾ ਵਾ ਜਿਹੜੀ ਆਪਣੀ ਰਿਸੋਰਸਸ ਘਟ ਰਹੀ ਆ ਔਰ ਇਕਨੋਮਿਕ ਸਪੇਸ ਘਟ ਰਹੀ ਆ, ਉਹਦੇ ਆਲਟਰਨੇਟ ਪੰਜਾਬ ਸਰਕਾਰ ਨੂੰ ਸਵਾਲ ਕਰਨ ਦੀ ਬਜਾਏ ਵੀ ਤੁਸੀਂ ਸਰਕਾਰੀ ਨੌਕਰੀਆਂ ਦੇ ਬਾਰ-ਬਾਰ ਅਰਜ਼ੀ 50,000 ਦੇਤੀ, 48,000 ਦੇਤੀ, ਇਹ ਦੱਸੋ ਵੀ ਸੂਬੇ 'ਚ ਬਾਕੀ ਨੌਕਰੀਆਂ ਕਿੱਥੇ ਪੈਦਾ ਹੋਈਆਂ?
ਐਗਰੀਕਲਚਰ ਬੇਸਡ ਇੰਡਸਟਰੀ ਦੇ ਵਿੱਚੋਂ ਕੀ ਕੁਝ ਨਿਕਲਿਆ ਆਪਣਾ, ਕੀ ਕਹਿੰਦੇ ਤੁਸੀਂ ਇਹਦੀ ਇਕਨੋਮਿਕ ਵਾਇਬਿਲਟੀ ਅੱਜ ਦੇ ਸਮੇਂ 'ਚ ਤੁਸੀਂ ਜੋ ਮਹਿੰਗਾਈ ਵੱਧ ਰਹੀ ਆ, ਜਿਹਦੇ ਨਾਲ ਕੰਮ ਕਰਨਾ ਔਖਾ ਹੋ ਰਿਹਾ, ਲੋਕਾਂ ਦੀ ਸਪੇਸ ਜਿਹੜੀ ਆ, ਲੋਕਾਂ ਦੇ ਵਿੱਚ ਸਭ ਤੋਂ ਵੱਡਾ ਕਾਰਨ ਲੜਾਈ ਦਾ, ਘਰੇ ਲੜਾਈ ਦਾ, ਬਾਹਰ ਲੜਾਈ ਦਾ, ਉਹ ਇਕਨੋਮਿਕ ਸਪੇਸ ਔਰ ਰਿਸੋਰਸਿਸ ਦੀ ਕਮੀ ਆ। ਹਮੇਸ਼ਾ ਤੁਸੀਂ ਵੇਖੋਗੇ ਗਰੀਬ ਆਦਮੀ ਜਿਹੜਾ ਵਾ ਉਹਨੂੰ ਉਹ ਜਾਂ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ, ਉਹਦੀ ਜਿਹੜੀ ਖਿਝ ਖੁੰਦਕ ਆ ਉਹ ਇਹੋ ਜਿਹੇ ਮੁੱਦਿਆਂ ਦੇ ਵਿੱਚ ਨਿਕਲਦੀ ਆ ਵੀ ਯਾਰ ਸ਼ਾਇਦ ਸਾਡੀ ਜਿਹੜੀ ਅੱਜ ਦੇ ਹਾਲਾਤਾਂ ਦਾ ਜ਼ਿੰਮੇਵਾਰ ਆ ਪ੍ਰਵਾਸੀ ਲੋਕ ਆ। ਵੀ ਅੱਜ ਜੇ ਸਾਡੀ ਜਿਹੜੀ ਇਕਨੋਮਿਕ, ਅਗਰ ਤੁਸੀਂ ਕਹੋ ਨਾ ਕਲਚਰਲ ਦੀ ਗੱਲ ਆ, ਜਾਂ ਅਗਰ ਤੁਸੀਂ ਕਹੋ ਸਾਡੇ ਸਪੇਸ ਦੀ ਗੱਲ ਆ, ਸਾਡੇ ਤਾਂ ਪੰਜਾਬੀ ਮੁੰਡੇ ਬਾਹਰ ਜਾ ਜਾ ਕੇ ਕੈਨੇਡਾ ਅਮਰੀਕਾ ਜਾ ਕੇ ਬਿਲਕੁਲ ਕੈਨੇਡਾ ਅਮਰੀਕਾ ਦੇ ਹੋ ਗਏ। ਉੱਥੇ ਕਲਚਰ ਕਿੱਥੇ ਗਏ? ਉੱਥੇ ਜਾ ਕੇ ਵੀ ਅਸੀਂ ਕਈ ਲੋਕਾਂ ਨੇ ਆਪਣੇ ਕਲਚਰ ਬਚਾ ਲਏ, ਲੇਕਿਨ ਜਿਹੜੇ ਅਗਲੀਆਂ ਜਨਰੇਸ਼ਨਾਂ ਆਉਣਗੀਆਂ ਉਹ ਕਿਸ ਤਰੀਕੇ ਦੀਆਂ ਨਿਕਲਣਗੀਆਂ? ਅਗਰ ਕਲਚਰਲ ਰੌਲਾ ਹੈਗਾ ਤੇ ਅਸੀਂ ਆਪਣੇ ਨੌਜਵਾਨਾਂ ਨੂੰ ਬਾਹਰ ਜਾਣ ਤੋਂ ਜੇ ਰੋਕਾਂਗੇ, ਔਰ ਅਗਰ ਆਪਾਂ ਉਹਨਾਂ ਨੂੰ ਰੋਕਾਂਗੇ ਤੇ ਆਪਣੇ ਇੱਥੇ ਸਪੇਸ ਨਹੀਂ ਰਹੂਗੀ। ਜਿੰਨਾ ਬ੍ਰਿਲੀਅੰਟ ਮਾਈਂਡ ਆ ਆਪਣੇ ਪੰਜਾਬ ਦਾ, ਜਿਹੜਾ ਕੋਈ ਬੱਚਾ ਚੰਗੀ ਨੌਕਰੀ ਕਰਦਾ, ਜਿਹੜਾ ਬੱਚਾ ਚੰਗੀ ਥਾਂ ਕਿਤੇ ਇਨਵੈਸਟਮੈਂਟ ਕਰਦਾ, ਉਹ ਪੰਜਾਬ ਤੋਂ ਬਾਹਰ ਜਾ ਰਿਹਾ। ਤੁਸੀਂ ਮੈਨੂੰ ਦੱਸੋ ਕਿਹੜੇ ਚੰਗੇ ਇੰਟੈਲੀਜੈਂਟ ਇੰਟੈਲੈਕਚੁਅਲ ਮਾਈਂਡ ਅੱਜ ਪੰਜਾਬ ਰਿਟੇਨ ਕਰਨ ਦੀ ਕਪੈਸਿਟੀ ਰੱਖ ਰਿਹਾ? ਸਾਡੀ ਯੂਨੀਵਰਸਿਟੀਆਂ ਦੇ ਤੁਸੀਂ ਕਹਿੰਦੇ ਹੋ ਵੀ ਪ੍ਰਵਾਸੀਆਂ ਦੀ ਗੱਲ ਕਰਦੇ ਹੋ, ਜਿੰਨੀਆਂ ਯੂਨੀਵਰਸਿਟੀਆਂ ਵਾ ਉਹਨਾਂ ਦੇ ਵਿੱਚ ਜਾ ਕੇ ਤੁਸੀਂ ਰੇਸ਼ੋ ਵੇਖ ਲਓ ਪੰਜਾਬੀਆਂ ਦੀ ਕਿੰਨੀ ਰਹਿ ਗਈ ਜਿਨ੍ਹਾਂ ਦੀ ਐਡਮਿਸ਼ਨਾਂ ਹੁੰਦੀਆਂ। ਉਸ ਤੋਂ ਅੱਗੇ ਜਿਹੜੇ ਪ੍ਰੋਫੈਸਰ ਪੜ੍ਹਾਉਣ ਵਾਲੇ ਆ ਉਹਨਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਕਿੰਨੀ ਰਹਿ ਗਈ? ਜਿਹੜੀਆਂ ਫੈਕਟਰੀਆਂ ਵਾ ਉਹਨਾਂ ਵਿੱਚ ਪੰਜਾਬੀਆਂ ਦੀ ਗਿਣਤੀ ਕਿੱਥੇ ਰਹਿ ਗਈ? ਮੁੱਦਾ ਇੱਥੋਂ ਕਿਤੇ ਨਾ ਕਿਤੇ ਨੌਕਰੀਆਂ ਦਾ, ਰਿਸੋਰਸਿਸ ਦਾ ਔਰ ਇਕਨੋਮਿਕਸ ਦਾ ਵਾ ਵੀ ਸਾਡੀ ਉਹ ਜਗ੍ਹਾ ਜਿਹੜੀ ਆ ਉਹ ਘਾਟੀ ਦੀ ਜਾ ਰਹੀ ਆ, ਔਰ ਪੰਜਾਬੀ ਬੰਦਾ ਜਾਂ ਤਾਂ ਖੇਤੀ ਜੋਗਾ ਰਹਿ ਰਿਹਾ ਤੇ ਜਾਂ ਧਰਨੇ ਲਾਉਣ ਜੋਗਾ ਰਹਿ ਰਿਹਾ। ਕਿਹੜੇ ਚੰਗੇ ਪੰਜਾਬੀ ਅੱਜ ਪੰਜਾਬ ਦੇ ਵਿੱਚ ਨੌਕਰੀਆਂ ਕਰਕੇ ਪੰਜਾਬ ਸੂਬੇ ਦੇ ਵਿੱਚ ਰਹਿ ਕੇ ਕਿੰਨੇ ਸਟਾਰਟਅਪਸ ਆ ਗਏ ਪੰਜਾਬ ਦੇ ਵਿੱਚ? ਪੰਜਾਬੀ ਬੰਦੇ ਜਿਹੜੇ ਅੱਜ ਬਾਹਰ ਜਾ ਕੇ ਕਈ ਜਗ੍ਹਾ ਅਮਰੀਕਾ ਜਾ ਕੇ ਕਿੱਡੇ ਕਿੱਡੇ ਨਾਮ ਆਪਾਂ ਉਹਨਾਂ ਨੂੰ ਫਿਰ ਸੈਲੀਬ੍ਰੇਟ ਕਰੀਦਾ, ਲੇਕਿਨ ਜਿਹੜਾ ਪੰਜਾਬ 'ਚ ਰਹਿ ਕੇ ਕਿਹਨੂੰ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ ਅੱਜ ਪੰਜਾਬ ਦੇ ਵਿੱਚ? ਵੀ ਹਾਂ ਗਿਣ ਚੁਣ ਕੇ 10-12 ਵਾ ਜਿਨ੍ਹਾਂ ਨੂੰ ਆਪਾਂ ਪੰਜਾਬ ਦੇ ਵਿੱਚੋਂ ਸਟਾਰਟਅਪਸ ਦੇ ਵਿੱਚ, ਇੱਕ ਹਰਤੇਕ ਕਰਕੇ ਹੈਗਾ, ਮੈਂ ਉਹਨਾਂ ਦਾ ਵੇਖਦਾ ਸੀ ਇੱਕ ਵਾਰ ਮੈਂ, ਕਿਉਂਕਿ ਕਈ ਵਾਰ ਕੋਈ ਚੀਜ਼ਾਂ ਆ ਜਾਂਦੀਆਂ ਸਾਡੇ ਕੋਲ ਵੀ ਨਹੀਂ ਪਹੁੰਚਦੀਆਂ ਕਿੰਨੇ ਕੁ ਗਿਣਵੇਂ ਚੁਣਵੇਂ।
ਜੀ।
ਅੱਛਾ, ਜਰਨਲਿਜ਼ਮ ਦੀ ਤੁਹਾਡੀ ਫੀਲਡ ਵੇਖ ਲਓ, ਪੰਜਾਬੀ ਜਰਨਲਿਸਟ ਵੇਖ ਲਓ, ਪੰਜਾਬੀ ਰਾਈਟਰ ਵੇਖ ਲਓ, ਪੰਜਾਬੀ ਇੰਟੈਲੈਕਟ ਵੇਖ ਲਓ, ਪੰਜਾਬੀ ਪੰਜਾਬ ਦੇ ਵਿੱਚ ਤਾਂ ਉਹ ਕੰਮ ਹੀ ਨਹੀਂ ਕਰ ਰਹੇ। ਹੁਣ ਜਾ ਕੇ ਉਹ ਦਿੱਲੀ ਕੰਮ ਕਰਦਾ ਜਾਂ ਉਹ ਜਾ ਕੇ ਉਹ ਬੰਗਲੌਰ ਦੇ ਵਿੱਚ ਕੰਮ ਕਰਦਾ, IT city ਉਹ ਜਾ ਕੇ ਆਂਧਰਾ ਪ੍ਰਦੇਸ਼ ਤੇਲੰਗਾਨਾ 'ਚ ਕੰਮ ਕਰਦਾ। ਤੇ ਪੰਜਾਬ ਜਦ ਤੱਕ ਇਹ ਸਪੇਸ ਨਹੀਂ ਕ੍ਰੀਏਟ ਕਰੂਗਾ, ਪੰਜਾਬ ਇਹ এনवायरमेंਟ ਨਹੀਂ ਦਊਗਾ ਵੀ ਸਰਕਾਰ ਦੀ।
ਇਹ ਜ਼ਿੰਮੇਵਾਰੀ ਕਿਹਨਾਂ ਦੀ ਹੈ ਢਿੱਲੋਂ ਸਾਹਿਬ? ਸਰਕਾਰ ਕਹਿ ਰਹੀ ਹੈ ਕਿ ਸਭ ਨੂੰ ਕੋਈ ਹੱਕ ਹੈ, ਜਿੱਥੇ ਮਰਜ਼ੀ ਕੋਈ ਆਵੇ ਜਾਵੇ ਕੰਮ ਕਰੇ।
ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਸਪੇਸ ਕ੍ਰੀਏਟ ਕਰਨ ਦੀ, ਉਹ ਮਾਹੌਲ ਖੜਾ ਕਰਨ ਦੀ ਜਿੱਥੇ ਪੰਜਾਬੀ ਬੰਦਾ ਆਪਣੀ ਹੁਨਰ, ਆਪਣੇ ਟੈਲੈਂਟ ਦਾ ਸਹੀ ਇਸਤੇਮਾਲ ਕਰ ਸਕੇ।
ਇਹ ਸਪੇਸ ਕਾਂਗਰਸ ਤੇ ਅਕਾਲੀਆਂ ਨੇ ਕਿਉਂ ਨਹੀਂ ਤਿਆਰ ਕੀਤੀ?
ਤੇ ਨਹੀਂ ਕੀਤੀ ਤਾਂ ਹੀ ਬਾਹਰ ਬੈਠੇ ਆ, ਤਾਂ ਹੀ ਆਮ ਆਦਮੀ ਆਈ।
ਹੂੰ ਹੂੰ
ਜੇ ਕਾਂਗਰਸ ਔਰ ਅਕਾਲੀਆਂ ਨੇ ਇਹ ਸਪੇਸ ਤਿਆਰ ਕੀਤੀ ਹੁੰਦੀ ਤੇ ਫਿਰ ਆਮ ਆਦਮੀ ਕਿੱਥੋਂ ਆ ਜਾਂਦੀ?
ਹੂੰ ਹੂੰ
ਲੇਕਿਨ ਆਮ ਆਦਮੀ ਆ ਕੇ ਇਹਨਾਂ ਤੋਂ ਵੀ ਗਾਂਹ ਵਾਲੇ ਨਿਕਲੇ।
ਹੂੰ
ਆਮ ਆਦਮੀ ਨੇ ਤਾਂ, ਅਸੀਂ ਤਾਂ ਸਰਕਾਰ ਦੇ ਵਿੱਚ ਲਿਆ ਕੇ ਥੋੜਾ ਬਾਹਰੋਂ ਬੰਦੇ ਚਲਾਉਣ ਵਾਸਤੇ ਲਾਤੇ ਸੀ।
ਹੂੰ
ਘੱਟੋ ਘੱਟ ਤੋਂ ਸਰਕਾਰਾਂ ਤਾਂ ਪੰਜਾਬ ਵਾਲੇ ਚਲਾਉਂਦੇ ਸੀ।
ਹੂੰ
ਅੱਜ ਤਾਂ ਸਰਕਾਰ ਵੀ ਜਿਹੜੇ ਚਲਾਉਂਦੇ ਆ ਉਹ ਵੀ ਦਿੱਲੀ ਵਾਲੇ ਚਲਾ ਰਹੇ।
ਹੂੰ
ਉਦੋਂ ਪ੍ਰਵਾਸੀਆਂ ਦਾ ਲੋਕਾਂ ਨੂੰ ਯਾਦ ਨਹੀਂ ਆ ਰਿਹਾ।
ਹੂੰ
ਅੱਜ ਦੇ ਸਮੇਂ 'ਚ ਦੇਖੋ, ਅਗਰ ਪ੍ਰਵਾਸੀਆਂ ਦੀ ਗੱਲ ਕਰਨੀ ਆ ਤੇ ਫਿਰ ਤੁਸੀਂ ਇਹ ਗੱਲ ਕਰੋ ਵੀ ਆਪਣਾ ਚੀਫ ਸੈਕਟਰੀ ਕੌਣ ਆ, ਆਪਣਾ ਡੀਜੀਪੀ ਕੌਣ ਆ,
ਹੂੰ ਹੂੰ ਹੂੰ
ਇੱਥੋਂ ਤੱਕ ਵੀ ਡੀਫੈਕਟੋ ਸੀਐਮ ਕੌਣ ਆ।
ਹੂੰ
ਸੋ ਤੁਸੀਂ ਗੱਲ ਕਰ ਰਹੇ ਹੋ ਵੀ ਥੱਲੜੇ ਆਪਣਾ ਜਿਹੜੇ ਥੱਲੇ ਬੰਦੇ ਕੰਮ ਕਰਦੇ ਆ ਉਹਨਾਂ ਦੀ ਕੁੱਟਮਾਰ ਕਰਨ ਨਾਲ ਅਗਰ ਪ੍ਰਵਾਸੀਆਂ ਦਾ ਮੁੱਦਾ ਹੱਲ ਹੋ ਜਾਂਦਾ ਤੇ ਅੱਜ ਕੱਢ ਦੋ ਬਾਹਰ ਉਹਨਾਂ ਨੂੰ।
ਹੂੰ ਹੂੰ
ਮੁੱਦਾ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਜਿਸ ਡਾਇਰੈਕਸ਼ਨ ਨੂੰ ਮੁੱਦੇ ਨੂੰ ਲੈ ਕੇ ਜਾ ਰਹੇ ਆ ਉਹ ਗਲਤ ਲੈ ਕੇ ਜਾ ਰਹੇ ਆ। ਮੁੱਦਾ ਇਹ ਹੈ, ਇਹਦਾ ਕੋਈ ਹੱਲ ਲੱਭਣਾ ਚਾਹੀਦਾ, ਲੇਕਿਨ ਜਿਹੜੇ ਤਰੀਕੇ ਅਪਣਾਏ ਜਾ ਰਹੇ ਆ ਉਹ ਬਿਲਕੁਲ ਗਲਤ ਅਪਣਾਏ ਜਾ ਰਹੇ।
ਹੂੰ ਬਿਲਕੁਲ। ਅੱਛਾ, ਕਈ ਲੋਕ ਗੁਰੂ ਸਾਹਿਬਾਨਾਂ ਦੇ ਨਾਲ, ਪੰਜ ਪਿਆਰਿਆਂ ਦੇ ਨਾਲ ਜੋੜ ਕੇ ਇਸ ਮੁੱਦੇ ਨੂੰ ਐਡਰੈਸ ਕਰ ਰਹੇ ਆ ਕਿ ਵੀ ਗੁਰੂ ਸਾਹਿਬ ਵੀ ਤਾਂ ਨਨਕਾਣਾ ਸਾਹਿਬ ਤੋਂ ਸੀਗੇ, ਪਟਨਾ ਸਾਹਿਬ ਤੋਂ ਸੀਗੇ, ਪੰਜ ਪਿਆਰੇ ਵੀ ਤਾਂ ਯੂਪੀ ਵਾਲੀ ਸਾਈਡ ਤੋਂ ਆਏ ਸੀਗੇ। ਕੀ ਲੱਗਦਾ ਕਿ ਵੀ ਇਹ ਲੌਜੀਕ ਹੈ ਇਸ ਤਰੀਕੇ ਨਾਲ ਕਈ ਜਿਹੜੇ ਇਸ ਤਰੀਕੇ ਨਾਲ ਹਿੰਟਾਂ ਦੇ ਰਹੇ?
ਬਿਲਕੁਲ ਵਾਹੀਆਤ ਗੱਲਾਂ, ਠੀਕ ਆ। ਇਹ ਲੈਫਟ ਵਰਸਸ ਰਾਈਟ ਦੀ ਲੜਾਈ ਬਣਦੀ ਜਾ ਰਹੀ।
ਹੂੰ
ਜਿਹੜਾ ਲੈਫਟ ਲੀਨਿੰਗ ਆਦਮੀ ਜਾਂ ਜਿਹੜਾ ਮਤਲਬ ਖੱਬੇ ਪੰਥੀ ਆਪਾਂ ਜਿਹਨੂੰ ਕਹਿ ਦਿੰਦੇ ਆ, ਉਹ ਬੰਦੇ ਅੱਜ ਇਹਦੇ ਹੱਕ ਵਿੱਚ ਆ ਗਏ ਆ, ਉਹ ਇਹੋ ਜਿਹੇ ਲੌਜਿਕ ਦੇਣੇ ਸ਼ੁਰੂ ਕਰ ਦਿੱਤੇ ਆ।
ਹੂੰ
ਜਿਹੜੇ ਰਾਈਟ ਪੱਖੀ ਆਪਾਂ ਕਹਿ ਦਿੰਦੇ ਆ, ਜਿਹਦੇ ਵਿੱਚ ਆਪਾਂ ਮਤਲਬ ਥੋੜਾ ਗਰਮ ਦਲ ਕਹਿ ਦਿੰਦੇ ਆ, ਉਹ ਕਹਿੰਦੇ ਆ ਵੀ ਇਹਨਾਂ ਨੂੰ ਬਸ ਵੀ ਆਪਾਂ ਤਾਂ ਇੱਕ ਨਸਤੋ ਨਬੂਤ ਕਰ ਦੇਣੇ ਆ।
ਹੂੰ ਹੂੰ
ਇਹ ਲੈਫਟ ਵਰਸਸ ਰਾਈਟ ਦਾ ਮੁੱਦਾ ਨਹੀਂ ਬਣਨਾ ਚਾਹੀਦਾ।
ਮੇਨ ਮੁੱਦੇ ਤੇ ਕੋਈ ਨਹੀਂ ਜਾ ਰਿਹਾ।
ਮੇਨ ਮੁੱਦੇ ਦੇ ਉੱਤੇ ਜਾ ਹੀ ਨਹੀਂ ਰਹੇ। ਜਦੋਂ ਤੱਕ ਸਾਡੀ ਇੱਕ ਰਿਸੋਰਸਸ ਦੀ ਗੱਲ ਆ, ਸਾਡੇ ਇਕਨੋਮਿਕਸ ਦੀ ਗੱਲ ਆ, ਸਾਡੇ ਕਲਚਰ ਦੀ ਅਗਰ ਜਿਹੜੀ ਗੱਲ ਬਾਰ-ਬਾਰ ਉਹ ਛੇੜਦੇ ਪਏ ਆ ਵੀ ਆਪਣੇ ਬੱਚਿਆਂ ਦਾ ਇਹ ਹਾਲ ਆ, ਇਹ ਔਰ ਇਹੋ ਜਿਹੀਆਂ ਇਹਦੇ ਆਲੇ ਦੁਆਲੇ ਫਿਰ ਉਹੋ ਜਿਹੇ ਲੌਜਿਕ ਔਰ ਉਹੋ ਜਿਹੇ ਰੀਜ਼ਨਿੰਗ ਆ ਜਾਂਦੀ ਆ।
ਹੂੰ ਹੂੰ ਹੂੰ
ਉਹਨਾਂ ਨੇ ਆਪਣੇ ਰੂਪ ਰੇਖਾ ਦੇਣੀ, ਕਿਉਂਕਿ ਪਿੰਡ ਵਿੱਚ ਬੈਠਾ ਬੱਚਾ, ਇਹਨਾਂ ਸਾਰਿਆਂ ਨੂੰ ਲੋੜ ਆ, ਇਹ ਸਾਰੇ ਚਾਹੁੰਦੇ ਆ ਵੀ ਅਸੀਂ ਲੋਕਾਂ ਨੂੰ ਇਕੱਠਾ ਕਰਕੇ ਇਹਦਾ ਮੁੱਦਾ ਬਣਾ ਦਈਏ।
ਹੂੰ
ਹੁਣ ਜਿਹੜਾ ਪਿੰਡ ਵਿੱਚ ਬੈਠਾ ਬੱਚਾ, ਜਿਹੜਾ ਇਕੱਠ ਵਾਲਾ ਬੱਚਾ ਵਾ, ਜਾਂ ਜਿਹੜਾ ਇੰਸਟਾਗ੍ਰਾਮ ਵਾਲਾ ਬੱਚਾ ਵਾ, ਜਿਹੜਾ ਅੱਜ ਦੇ ਸਮੇਂ 'ਚ ਇੰਨਾ ਡੂੰਘਾਈ ਵਿੱਚ ਨਹੀਂ ਜਾਂਦਾ, ਉਹਨੂੰ ਤਾਂ ਵਾਕਿਆ ਲੱਗਦਾ ਹਾਂ ਯਾਰ, ਲੱਗਦਾ ਮੇਰੀ ਜ਼ਿੰਦਗੀ ਦੀ ਜਿਹੜੀ ਪ੍ਰੋਬਲਮ ਆ ਇਹ ਪ੍ਰਵਾਸੀ ਆ।
ਹੂੰ ਪਰ ਕਈਆਂ ਨੂੰ ਲੱਗ ਰਿਹਾ, ਕਹਿੰਦੇ ਇੰਟਰਕ੍ਰੋਸ ਹੋ ਰਹੀ ਹੈ ਸਾਰੀ ਪਿੰਡਾਂ ਦੇ ਵਿੱਚ, ਕਹਿੰਦੇ ਰਿਲੇਸ਼ਨ ਜਿਹੜੇ ਪ੍ਰਵਾਸੀਆਂ ਨਾਲ ਜ਼ਿਆਦਾ ਹੋ ਰਹੇ ਆ।
ਬਾਈ ਜੀ ਇਹ ਹੋਰ ਮੈਂ ਤੁਹਾਨੂੰ ਕਹਿ ਰਿਹਾ ਬਿਲਕੁਲ ਇਹ ਤੁਹਾਡੀ ਮੈਂ ਤੁਹਾਨੂੰ ਕਹਿ ਰਿਹਾ ਮੁੱਦਾ ਹੈਗਾ ਵਾ, ਮੈਂ ਕਦੋਂ ਮੁੱਦਾ ਨਹੀਂ ਮਨਾ ਕਰ ਰਿਹਾ ਹੈਗਾ, ਲੇਕਿਨ ਉਹਦਾ ਹੱਲ ਔਰ ਉਹਦਾ ਤਰੀਕਾ ਆਪਾਂ ਸਾਰਿਆਂ ਨੂੰ ਸੋਚਣ ਦੀ ਲੋੜ ਆ। ਮੈਂ ਮੁੱਦੇ ਤੋਂ ਡਿਨਾਈ ਨਹੀਂ ਕਰ ਰਿਹਾ, ਮੈਂ ਫਿਰ ਕਹਿੰਦਾ ਮੈਨੂੰ।
ਹੂੰ
ਅੱਛਾ ਹੋਰ ਗੱਲ ਸੁਣੋ, ਹੁਣ ਮੈਂ ਇਕੱਲਾ ਗੱਲਾਂ ਕਰੀ ਜਾਵਾਂ ਵੀ ਪ੍ਰਵਾਸੀ ਹੋਣੇ ਨਹੀਂ ਚਾਹੀਦੇ ਤੇ ਘਰੇ ਮੇਰੇ ਭਈਆ ਕੰਮ ਕਰਦਾ ਹੋਵੇ,
ਹੂੰ ਬਿਲਕੁਲ, ਇਹ ਬਹੁਤਾ ਇਹੋ ਜਿਹਾ ਹੈ ਜਿਹੜੇ ਕਹਿ ਰਹੇ ਉਹਨਾਂ ਦੇ ਘਰੇ ਕੰਮ ਕਰ ਰਹੇ ਆ।
ਮੈਂ ਉਹਦਾ ਕਈ ਇਹੋ ਜਿਹੇ ਲੀਡਰ ਆ, ਲਈ ਇਹੋ ਜਿਹੇ ਲੀਡਰ ਆ, ਇਹਨਾਂ ਦੇ ਘਰਾਂ 'ਚ ਜਾ ਕੇ ਔਰ ਇਹਨਾਂ ਦੇ ਖੇਤਾਂ 'ਚ ਜਾ ਕੇ ਚੈੱਕ ਕਰ ਲਓ ਕੌਣ ਕੰਮ ਕਰਦਾ।
ਹੂੰ ਹੂੰ
ਫਿਰ ਇਹ ਡਬਲ ਸਟੈਂਡਰਡ ਕਿਉਂ, ਡਬਲ ਪਾਲਿਸੀਆਂ ਕਿਉਂ?
ਹੂੰ
ਮੇਰਾ ਕਹਿਣ ਦਾ ਇਹ ਮਤਲਬ ਆ, ਜਿਹੜੇ ਖਾਸ ਕਰਕੇ ਜ਼ਿਆਦਾ ਉੱਚੀ ਉੱਚੀ ਬੋਲਦੇ ਆ ਜਾਂ ਜਿਹੜੇ ਜ਼ਿਆਦਾ ਰੌਲਾ ਪਾਉਣਾ ਚਾਹੁੰਦੇ ਆ ਜਾਂ ਜਿਹੜੇ ਇਸ ਚੀਜ਼ ਦੇ ਉੱਤੇ ਕਹਿੰਦੇ ਆ ਵੀ ਜਿਵੇਂ ਪੰਜਾਬ ਦੀ ਸਾਰੀ ਰਾਜਨੀਤੀ ਇਹਦੇ ਤੇ ਖੜੀ ਕਰਕੇ ਲਿਆਉਣਾ ਚਾਹੁੰਦੇ ਆ, ਪੰਜਾਬ ਦੇ ਮੁੱਦੇ, ਪੰਜਾਬ ਦੀ ਘਟਦੀ ਇਕਨੋਮਿਕ ਸਟਰੈਂਥ, ਪੰਜਾਬ ਦੇ ਵਿੱਚ ਵੱਧਦੀ ਗਰੀਬੀ, ਪੰਜਾਬ ਦੇ ਵਿੱਚ ਵੱਧਦੀ ਬੇਰੋਜ਼ਗਾਰੀ, ਪੰਜਾਬ ਦੇ ਵਿੱਚ ਜਿਹੜੇ ਰਿਸੋਰਸਿਸ ਦਾ ਪੰਜਾਬੀਆਂ ਤੋਂ ਇਲਾਵਾ ਬਾਕੀਆਂ ਦੇ ਉੱਤੇ ਕਬਜ਼ਾ, ਔਰ ਜਿਹੜੀ ਇਕਨੋਮਿਕ ਸਪੇਸ, ਇਕਨੋਮਿਕ ਵਾਇਬਿਲਿਟੀ ਮੈਂ ਬਾਰ-ਬਾਰ ਕਹਿ ਰਿਹਾ, ਇਹ ਮੁੱਦੇ ਆ ਪੰਜਾਬ ਦੇ। ਉਹਨੂੰ ਪ੍ਰਵਾਸੀਆਂ ਦੇ ਰੂਪ ਦੇ ਵਿੱਚ ਇੱਕ ਲਿਪਾ ਪੋਚੀ ਕਰਕੇ ਆਪਣਾ ਮੁੱਦੇ ਹੱਲ ਨਹੀਂ ਹੋਣ ਵਾਲੇ। ਬਿਲਕੁਲ ਇਹਦੇ ਤੇ ਹੋਣਾ ਚਾਹੀਦਾ, ਬਿਲਕੁਲ ਇਹਦੇ ਤੇ ਡਿਬੇਟ ਹੋਣੀ ਚਾਹੀਦੀ ਆ, ਕਾਨੂੰਨ ਸਖਤ ਤੋਂ ਸਖਤ ਜਿਹੜੇ ਤੁਸੀਂ ਜਿਹਦੇ ਨਾਲ ਇਹ ਪਾਸ ਹੋਣੇ ਚਾਹੀਦੇ, ਲੇਕਿਨ ਉਹ ਪਾਸ ਕਰੋ ਜਿਹੜੇ ਸਸਟੇਨ ਕਰ ਜਾਣ। ਇਕੱਲੇ ਗੱਲਾਂ ਕਰਕੇ ਵੀ ਅੱਜ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ ਉਹਨਾਂ ਦਾ, ਆਧਾਰ ਕਾਰਡ ਉਹ ਹਿੰਦੁਸਤਾਨ ਸਰਕਾਰ ਨੇ ਬਣਾਉਣਾ, ਕਿਵੇਂ ਰੋਕ ਲੋਗੇ ਤੁਸੀਂ? ਪੰਜਾਬ ਅਸੈਂਬਲੀ ਕੋਲ ਕਿਹੜੀ ਤਾਕਤ ਰਹੂਗੀ ਆਧਾਰ ਕਾਰਡ ਰੋਕਣ ਦੀ?
ਐਡਰੈਸ ਨਹੀਂ ਚੇਂਜ ਹੋ ਸਕਦਾ ਕਹਿੰਦੇ ਪੰਜਾਬ ਦਾ, ਕਹਿੰਦੇ ਜੇ ਉੱਥੇ ਦਾ ਵੀ ਰੱਖਦੇ, ਇੱਥੇ ਦਾ ਵੀ ਰੱਖਦੇ ਆ।
ਐਡਰੈਸ ਚੇਂਜ ਉਹ ਮੈਂ ਕਹਿ ਰਿਹਾ ਵੀ ਉਹ ਸਾਰੇ ਸੂਬੇ ਹਿੰਦੁਸਤਾਨ ਪਾਰਲੀਮੈਂਟ ਜਾ ਕੇ ਮੁੱਦਾ ਚੱਕਣ ਨਾ। ਮੇਰੇ ਕੋਲ ਕਈ ਚੀਜ਼ਾਂ ਦੇ ਬਾਰੇ ਗਿਆਨ ਨਹੀਂ ਹੁੰਦਾ, ਮੈਂ ਉਹਦੇ ਤੇ ਕਹੂੰਗਾ ਯਾਰ ਮੇਰੇ ਕੋਲ ਇਹਦੇ ਬਾਰੇ ਗਿਆਨ ਨਹੀਂ ਹੈਗਾ। ਹਰ ਚੀਜ਼ ਦੇ ਉੱਤੇ ਜ਼ਰੂਰੀ ਨਹੀਂ ਹੁੰਦਾ ਬੋਲਣਾ ਹੀ ਆ।
ਕਾਂਗਰਸ ਨੂੰ ਡਰ ਹੈਗਾ ਇਸ ਚੀਜ਼ ਦਾ ਕਿ ਵੀ ਸਾਡੀ ਵੋਟ ਬੈਂਕ ਖਰਾਬ ਹੋ ਜਾਊਗਾ, ਅਸੀਂ ਇਹਨਾਂ ਦੇ ਖਿਲਾਫ ਬੋਲਦੇ ਹਾਂ, ਕਿਉਂਕਿ ਕਹਿੰਦੇ 40-50 ਲੱਖ ਦੇ ਨੇੜੇ ਤੇੜੇ ਵੋਟ ਬੈਂਕ ਇਹਨਾਂ ਦਾ।
ਕੀ ਵੋਟ ਬੈਂਕ ਆ ਇਹਨਾਂ ਦੀ? ਐਵੇਂ ਇਹ ਗੱਲਾਂ ਵੋਟ ਬੈਂਕ ਦੇ ਉੱਤੇ ਪੰਜਾਬ ਉੱਪਰ ਹੋ ਗਿਆ।
ਡਰ ਹੈ ਵੈਸੇ ਤੁਹਾਨੂੰ ਫਿਰ?
ਨਹੀਂ ਨਹੀਂ, ਇਹ ਕਿਉਂ ਡਰ ਹੋਣਾ? ਮੈਂ ਤੁਹਾਨੂੰ ਕਹਿ ਰਿਹਾ ਵੀ ਅਸੀਂ ਤਾਂ ਆਪ ਕਹਿ ਰਹੇ ਹਾਂ ਇਸ ਮੁੱਦੇ ਦੇ ਉੱਤੇ, ਅਸੀਂ ਤਾਂ ਤੁਹਾਨੂੰ ਇਹ ਕਹਿ ਰਹੇ ਹਾਂ ਵੀ ਹਾਂ ਇਹ ਮੁੱਦਾ ਹੋਣਾ ਚਾਹੀਦਾ। ਤੁਸੀਂ ਵੇਖੋ, ਬਾਰ-ਬਾਰ ਤੁਹਾਨੂੰ ਇੱਕ ਗੱਲ ਕਹਿ ਰਿਹਾ, ਅਸੀਂ ਮਾਈਗ੍ਰੇਸ਼ਨ ਜਿਹੜੀ ਹੋ ਰਹੀ ਆ ਉਹਦੇ ਉੱਤੇ ਸਾਡਾ ਬੜਾ ਕਲੀਅਰ ਸਟੈਂਡ ਆ ਵੀ ਪੰਜਾਬੀਆਂ ਦੀ ਨੌਕਰੀਆਂ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ, ਪੰਜਾਬੀਆਂ ਦੀ ਜ਼ਮੀਨ ਜਿਹੜੀ ਆ ਪੰਜਾਬੀਆਂ ਨੂੰ ਖਰੀਦਣ ਦਾ ਹੱਕ ਹੋਣਾ ਚਾਹੀਦਾ, ਪੰਜਾਬੀਆਂ ਨੂੰ ਵੇਚਣ ਦਾ ਹੱਕ ਹੋਣਾ ਚਾਹੀਦਾ। ਇਹ ਇਸ ਤੋਂ ਵੱਧ ਕਲੈਰਿਟੀ ਤਾਂ ਨਹੀਂ ਹੋ ਸਕਦੀ।
ਬਿਲਕੁਲ।
ਲੇਕਿਨ ਇਹ ਮੁੱਦਾ ਜਿਹੜਾ ਵਾ, ਇਹ ਮੁੱਦਾ ਜਿਸ ਡਾਇਰੈਕਸ਼ਨ 'ਚ ਜਾ ਰਿਹਾ, ਜਿਸ ਤਰੀਕੇ ਦੇ ਨਾਲ ਕੋਈ ਉੱਠ ਕੇ ਕਿਸੇ ਦੇ ਬਾਰੇ ਜੋ ਜੋ ਟਿੱਪਣੀਆਂ ਕਰ ਰਿਹਾ, ਉਹਦੇ ਨਾਲ ਜੋ ਨਤੀਜੇ ਨਿਕਲਣਗੇ ਆਪਾਂ ਨੂੰ ਉਹਦੇ ਬਾਰੇ ਵੀ ਸੋਚਣਾ ਚਾਹੀਦਾ। ਮੁੱਦਾ ਸਹੀ ਤਰੀਕੇ ਨਾਲ ਚੱਲ ਜਾਏ, ਐਡਰੈਸ ਹੋ ਜਾਏ ਨਾ, ਤਾਂ ਕੋਈ ਹਰਜ ਨਹੀਂ।
ਬਿਲਕੁਲ।
ਮੁੱਦਾ ਅੱਜ ਦੇ ਸਮੇਂ 'ਚ ਗਲਤ ਤਰੀਕੇ ਨਾਲ ਐਡਰੈਸ ਹੋ ਰਿਹਾ ਸਾਡੇ। ਔਰ ਇਹਦੇ ਵਿੱਚ ਵੋਟ ਬੈਂਕ ਜਿਹੜੀ ਆ ਨਾ, ਵੋਟ ਬੈਂਕ ਨਾ ਤਾਂ ਉਹ ਕਦੀ ਇੱਕ ਤਰਫਾ ਪਈ ਆ ਤੇ ਨਾ ਕਦੀ ਉਹ ਪੈਣੀ ਆ। ਇਹ ਵੋਟ ਬੈਂਕ ਨਾ ਤਾਂ ਉਹਨਾਂ ਤੱਕ ਕੋਈ ਇਸ ਗੱਲ ਦੀ ਮੁੱਦੇ ਦੀ ਕੋਈ ਅਹਿਮੀਅਤ ਹੈਗੀ ਆ। ਔਰ ਲੁਧਿਆਣੇ ਦੇ ਵਿੱਚ ਮੈਂ ਤੁਹਾਨੂੰ ਕਹਿ ਰਿਹਾ, ਬਾਰ-ਬਾਰ ਤੁਹਾਨੂੰ ਮੈਂ ਇੱਕ ਗੱਲ ਕਰ ਰਿਹਾ ਵੀ ਜਿਹੜੇ ਲੋਕ ਇਹਦੇ ਤੇ ਰਾਜਨੀਤੀ ਕਰਨਾ ਚਾਹ ਰਹੇ ਆ ਨਾ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਰਾਜਨੀਤਿਕ ਮੁੱਦਾ ਨਹੀਂ ਹੈਗਾ, ਇਹ ਕਲਚਰਲ ਔਰ ਸੋਸ਼ਲ ਮੁੱਦਾ ਵਾ, ਇਹਨੂੰ ਉਸ ਤਰੀਕੇ ਨਾਲ ਇਹਦਾ ਹੱਲ ਕਰੋ।
ਬਿਲਕੁਲ, ਬਹੁਤ ਸ਼ੁਕਰੀਆ। Brinder Dhillon ਸਾਡੇ ਨਾਲ ਸੀਗੇ ਤਾਂ ਅਸੀਂ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਇਸ ਮੁੱਦੇ ਨੂੰ ਖਿੱਚਿਆ ਨਾ ਜਾਵੇ, ਇਸ ਨੂੰ ਐਡਰੈਸ ਕੀਤਾ ਜਾਵੇ, ਸਮਝਿਆ ਜਾਵੇ ਕਿ ਵੀ ਇਹਨੂੰ ਕਿਵੇਂ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ। ਇਹਦੇ ਉੱਤੇ ਜਿਹੜੇ ਰਾਜਨੀਤੀ ਕਰ ਰਹੇ ਆ ਉਹਨਾਂ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਆਉਣ ਵਾਲੇ ਟਾਈਮ ਦੇ ਵਿੱਚ ਜੇ ਖਰਾਬ ਹੁੰਦਾ ਤੇ ਇਹਨੂੰ ਸੰਭਾਲਿਆ ਜਾ ਸਕਦਾ। ਇਸ ਵੀਡੀਓ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਹਨਾਂ ਦੇ ਵਿਚਾਰਾਂ ਨੂੰ ਕਿਵੇਂ ਦੇਖਦੇ ਹੋ, ਵੱਧ ਤੋਂ ਵੱਧ ਸਾਂਝਾ ਕਰਿਓ। ਧੰਨਵਾਦ।